ਕਹਿੰਦੇ ਹਨ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਗੁੱਸਾ ਜਿਹੜਾ ਹੈ ਉਹ ਹੁੰਦਾ ਮਿੰਟਾਂ ਸਕਿੰਟਾਂ ਦਾ ਹੀ ਹੈ, ਪਰ ਕਈ ਵਾਰੀ ਬੰਦੇ ਨੂੰ ਉਸ ਗੁੱਸੇ ਦਾ ਇੰਨਾ ਭਾਰੀ ਖਮਿਆਜਾ ਭੁਗਤਣਾ ਪੈਂਦਾ ਹੈ ਜਿਸ ਦੇ ਕਦੀ ਉਸਨੇ ਅੰਦਾਜ਼ੇ ਵੀ ਨਹੀਂ ਲਗਾਏ ਹੁੰਦੇ। ਸੋ ਗੱਲ ਕਰਦੇ ਹਾਂ ਅੱਜ ਦੇ ਕੇਸ ਦਿੱਲੀ ਦੇ ਉਸ ਫੇਮਸ ਤੰਦੂਰ ਕਾਂਡ ਦੀ, ਜਿਹਦੇ ਬਾਰੇ ਉਸ ਟਾਈਮ ਖਬਰਾਂ ਅਖਬਾਰਾਂ ਦੇ ਵਿੱਚ ਜਿਸਨੇ ਵੀ ਸੁਣਿਆ ਉਸ ਦਾ ਦਿਲ ਝੰਜੋੜਿਆ ਗਿਆ। ਇੱਥੇ ਹੱਦ ਤੱਕ ਤਾਂ ਕਿ ਲੋਕਾਂ ਨੇ ਪੂਰੇ ਇੱਕ ਸਾਲ ਦੇ ਲਈ ਤੰਦੂਰ ਦਾ ਖਾਣਾ ਤੱਕ ਬੰਦ ਕਰ ਦਿੱਤਾ ਸੀ। ਲੋਕ ਰੈਸਟੋਰੈਂਟਾਂ, ਹੋਟਲਾਂ ਦੇ ਵਿੱਚ ਜਾਂਦੇ ਸੀ ਅਤੇ ਉਹ ਪਹਿਲਾਂ ਇਹ ਪੁੱਛਦੇ ਸੀ ਕਿ ਇੱਥੇ ਤੰਦੂਰ ਤਾਂ ਨਹੀਂ ਹੈ। ਜੇਕਰ ਉੱਥੇ ਤੰਦੂਰ ਹੁੰਦਾ ਸੀ, ਉਹ ਤੰਦੂਰ ਦਾ ਖਾਣਾ ਹੀ ਬੰਦ ਕਰ ਦਿੰਦੇ ਸੀ। ਇਹ ਕਹਾਣੀ ਦੋ ਮੇਨ ਬੰਦਿਆਂ ਦੇ ਆਲੇ ਦੁਆਲੇ ਘੁੰਮਦੀ ਹੈ ਜਿਨ੍ਹਾਂ ਦੀ ਪੋਲੀਟੀਕਲ ਪਾਵਰ ਦਾ ਉਸ ਸਮੇਂ ਦੇ ਦਿੱਲੀ ਦੇ ਵਿੱਚ ਬਹੁਤ ਚਰਚਾ ਸੀ। ਇੱਕ ਸੀ Sushil Kumar, ਜੋ ਕਿ ਉਸ ਟਾਈਮ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਸੀ। ਦੂਜਾ ਸੀ ਨੈਣਾ ਸਾਹਨੀ, ਜੋ ਉਸੇ ਪਾਰਟੀ ਦੀ ਇੱਕ ਬਹੁਤ ਹੀ ਵੱਡੀ ਵਰਕਰ ਸੀ ਅਤੇ ਜਿਸ ਦੀ ਪੋਲੀਟੀਕਲ ਪਹੁੰਚ ਕਾਂਗਰਸ ਦੇ ਹਾਈ ਕਮਾਂਡ ਤੱਕ ਵੀ ਸੀ। ਸੋ ਹੁੰਦਾ ਕੀ ਹੈ, 2 ਜੁਲਾਈ 1995 ਨੂੰ ਹੋਟਲ ਅਸ਼ੋਕ ਯਾਤਰੀ ਦੇ ਬਗੀਆ ਰੈਸਟੋਰੈਂਟ ਦੇ ਵਿੱਚ ਜੋ ਹੈ ਰਾਤ ਦਾ ਸਮਾਂ ਸੀ, ਰਾਤ ਇੱਕਦਮ ਠਹਿਰੀ ਹੋਈ ਸੀ। ਉਸ ਰੈਸਟੋਰੈਂਟ ਦੇ ਵਿੱਚੋਂ ਅੱਗ ਦੀਆਂ ਬਹੁਤ ਲੰਬੀਆਂ ਲੰਬੀਆਂ ਲਾਟਾਂ ਜ਼ੋਰ ਨਾਲ ਨਿਕਲ ਰਹੀਆਂ ਸਨ। ਇੱਕ ਨੇੜੇ ਹੀ ਜੋ ਫੁੱਟਪਾਥ 'ਤੇ ਸੌਂਦੀ ਸੀ, ਸਬਜ਼ੀ ਵੇਚਣ ਦਾ ਤੀਵੀਂ ਕੰਮ ਕਰਦੀ ਸੀ, ਉਹ ਇਸ ਅੱਗ ਨੂੰ ਦੇਖਦੀ ਹੈ ਅਤੇ ਇਹ ਅੱਗ ਦੇਖਦੇ ਹੀ ਉਹ ਡਰ ਜਾਂਦੀ ਹੈ। ਉਹ ਕੋਲ ਜਾ ਕੇ ਅੱਗ ਨੂੰ ਦੇਖਣ ਦੀ ਕੋਸ਼ਿਸ਼ ਕਰਦੀ ਹੈ ਅਤੇ ਸਾਰੇ ਪਾਸੇ ਅੱਗ ਲੱਗ ਗਈ, ਅੱਗ ਲੱਗ ਗਈ ਦਾ ਰੌਲਾ ਪਾ ਦਿੰਦੀ ਹੈ, ਜਿਸ ਰੌਲੇ ਨੂੰ ਸੁਣ ਕੇ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਜਾਂਦੇ ਹਨ। ਉਸ ਟਾਈਮ ਦੇ ਉੱਥੇ ਇੱਕ ਹੋਮਗਾਰਡ ਗਸ਼ਤ ਕਰ ਰਿਹਾ ਸੀ ਜਿਸ ਦਾ ਨਾਮ ਨਜੀਮ ਕੁੰਜੂ ਸੀ। ਜਦੋਂ ਉਹ ਵੀ ਹੋਮਗਾਰਡ ਇਹ ਅੱਗ ਦੀਆਂ ਲਾਟਾਂ ਨੂੰ ਦੇਖਦਾ ਹੈ ਤਾਂ ਉਹ ਘਬਰਾ ਜਾਂਦਾ ਹੈ, ਕਿਉਂਕਿ ਅੱਗ ਇੰਨੀ ਜ਼ਿਆਦਾ ਤੇਜ਼ ਸੀ, ਉਸ ਨੂੰ ਇਹ ਸ਼ੱਕ ਸੀ ਕਿ ਕਿਤੇ ਆਲੇ ਦੁਆਲੇ ਦੇ ਇਲਾਕੇ ਵਿੱਚ ਵੀ ਜਿਹੜੀ ਹੈ ਉਹ ਅੱਗ ਨਾ ਲੱਗ ਜਾਵੇ। ਉਹ ਜਾ ਕੇ ਇਸ ਅੱਗ ਨੂੰ ਦੇਖਣ ਦੀ ਕੋਸ਼ਿਸ਼ ਕਰਦਾ ਹੈ। ਉਹ ਜਾ ਕੇ ਕੀ ਦੇਖਦਾ ਹੈ ਕਿ ਬੱਗੀਆ ਰੈਸਟੋਰੈਂਟ ਦੇ ਵਿੱਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸਨ। ਜਦੋਂ ਉਹ ਅੰਦਰ ਜਾਂਦਾ ਹੈ ਤਾਂ ਅੰਦਰ ਜਾ ਕੇ ਉਹ ਦੇਖਦਾ ਹੈ ਕਿ ਉੱਥੇ ਦਾ ਜਿਹੜਾ ਮੈਨੇਜਰ ਹੈ Sushil Kumar ਹੈ, ਉਹ ਅੱਗ ਨੂੰ ਜੋ ਹੈ ਹੋਰ ਭੜਕਾ ਰਿਹਾ ਸੀ, ਉਸ ਦੇ ਵਿੱਚ ਪੋਸਟਰ ਵਗੈਰਾ ਸਿੱਟ ਰਿਹਾ ਸੀ। ਜਦੋਂ ਉਹ Sushil Kumar ਨੂੰ ਇਹ ਪੁੱਛਦਾ ਹੈ, ਅੱਗੇ ਤੋਂ ਕਾਊਂਟਰ ਪੁੱਛਦਾ ਹੈ ਕਿ ਉਹ ਇੰਨੀ ਜ਼ਿਆਦਾ ਅੱਗ ਕਿਉਂ ਭੜਕਾ ਰਿਹਾ ਹੈ, ਇਹ ਰੈਜ਼ੀਡੈਂਸ਼ੀਅਲ ਏਰੀਆ, ਇੱਥੇ ਬਹੁਤ ਜ਼ਿਆਦਾ ਅੱਗ ਲੱਗ ਸਕਦੀ ਹੈ। ਜਿਸ 'ਤੇ Sushil Kumar ਦਾ ਇਹ ਜਵਾਬ ਉਸ ਨੂੰ ਮਿਲਦਾ ਹੈ ਕਿ ਉਹ ਆਪਣੇ ਪੁਰਾਣੇ ਯੂਥ ਕਾਂਗਰਸ ਦੇ ਪੋਸਟਰ ਅਤੇ ਪਰਚੇ ਜਲਾ ਰਿਹਾ ਹੈ ਜੋ ਪਿਛਲੀਆਂ ਵੋਟਾਂ ਦੇ ਫਾਲਤੂ ਪਏ ਹਨ ਅਤੇ ਉਹ ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਜਲਾ ਦੇਣਾ ਚਾਹੁੰਦਾ ਹੈ। ਅਤੇ ਉਹ ਜੋ ਹੈ ਨਜੀਮ ਕੁੰਜੂ ਜਿਹੜਾ ਹੋਮਗਾਰਡ ਸੀ, ਉਹ ਉਸ ਨੂੰ ਬਾਹਰ ਕੱਢ ਦਿੰਦਾ ਹੈ ਧੱਕੇ ਨਾਲ। ਉਹ ਉਸ ਨੂੰ ਕਹਿੰਦਾ ਹੈ ਕਿ ਇੱਥੇ ਕੁਛ ਨਹੀਂ, ਅੱਗ ਵਗੈਰਾ ਕੁਛ ਨਹੀਂ, ਉਹ ਥੋੜ੍ਹੇ ਟਾਈਮ ਦੇ ਵਿੱਚ ਹੀ ਇਸ ਅੱਗ ਨੂੰ ਬੁਝਾ ਦੇਵੇਗਾ। ਉਹ ਬਹੁਤ ਜਿਹੜੇ ਪੁਰਾਣੇ ਪੋਸਟਰ ਹੈ ਉਹਨਾਂ ਨੂੰ ਅੱਗ ਲਗਾ ਰਿਹਾ ਹੈ, ਜਿਸ 'ਤੇ ਹੋਮਗਾਰਡ ਨੂੰ ਥੋੜ੍ਹਾ ਜਿਹਾ ਸ਼ੱਕ ਹੁੰਦਾ ਹੈ ਕਿ ਉਹ ਅੱਗ ਇੰਨੀ ਜ਼ਿਆਦਾ ਕਿਉਂ ਭੜਕਾ ਰਿਹਾ ਹੈ, ਅਤੇ ਉਹ ਵਾਪਿਸ ਪਰ ਉਸ ਨੂੰ ਬਾਹਰ ਕੱਢ ਦਿੰਦੇ ਹਨ। ਬਾਹਰ ਆ ਕੇ ਜਦੋਂ ਉਹ ਦੇਖਦਾ ਹੈ ਕਿ ਅੱਗ ਜਿਹੜੀ ਹੈ ਬਹੁਤ ਜ਼ਿਆਦਾ ਲੱਗੀ ਹੋਈ ਹੈ, ਉਹ ਪਿੱਛੇ ਦੀ ਜਿਹੜੀ ਕੰਧ ਟੱਪ ਕੇ ਹੈ ਜਦੋਂ ਚੋਰੀ ਛੁਪ ਕੇ ਅੰਦਰ ਜਾ ਕੇ ਦੇਖਦਾ ਹੈ, ਜੋ ਅੰਦਰ ਦਾ ਉਹ ਨਜ਼ਾਰਾ ਦੇਖਦਾ ਹੈ, ਉਸ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ। ਦਰਅਸਲ Sushil Kumar ਸੀ ਜਿਹੜਾ ਸੀ, ਉਹ ਉਸ ਟਾਈਮ ਦੇ ਦਿੱਲੀ ਦੇ ਯੂਥ ਕਾਂਗਰਸ ਦਾ ਪ੍ਰਧਾਨ ਸੀ ਅਤੇ ਉਸ ਦੀ ਪਾਰਟੀ ਦੇ ਵਿੱਚ ਨੈਣਾ ਸਾਹਨੀ ਨਾਮ ਦੀ ਇੱਕ ਕੁੜੀ ਵੀ ਕੰਮ ਕਰਦੀ ਸੀ। ਦੋਨਾਂ ਦੇ ਵਿੱਚ ਪਾਰਟੀ ਦੇ ਕੰਮ ਕਰਦਿਆਂ ਕਰਦਿਆਂ ਉਹਨਾਂ ਦੀ ਆਪਸ ਦੇ ਵਿੱਚ ਜਾਣ ਪਛਾਣ ਸ਼ੁਰੂ ਹੋ ਜਾਂਦੀ ਹੈ। ਜਾਣ ਪਛਾਣ ਜਿਹੜੀ ਹੈ ਉਹ ਗੱਲਾਂ ਬਾਤਾਂ 'ਚ ਤਬਦੀਲ ਹੋ ਜਾਂਦੀ ਹੈ ਅਤੇ ਗੱਲਾਂ ਬਾਤਾਂ ਜਿਹੜੀਆਂ ਹੁੰਦੀਆਂ ਹੁੰਦੀਆਂ ਪਿਆਰ ਤੱਕ ਪਹੁੰਚ ਜਾਂਦੀਆਂ ਹਨ। ਹੁਣ ਇਹ ਪਿਆਰ ਦੇ ਚਲਦਿਆਂ ਚਲਦਿਆਂ ਜਿਹੜਾ Sushil Kumar ਆਪਣੇ ਪਿਆਰ ਦਾ ਹੀ ਇਜ਼ਹਾਰ ਨੈਣਾ ਸਾਹਨੀ ਦੇ ਸਾਹਮਣੇ ਕਰਦਾ ਹੈ ਅਤੇ ਚਲਦਿਆਂ Sushil Kumar ਆਪਣੇ ਪਿਆਰ ਦਾ ਇਜ਼ਹਾਰ ਨੈਣਾ ਸਾਹਨੀ ਨੂੰ ਕਰਦਾ ਹੈ ਅਤੇ ਨੈਣਾ ਸਾਹਨੀ ਜਿਹੜੇ ਹੈ ਉਸ ਨੂੰ ਆਪਣਾ ਦਿਲ ਦੇ ਬੈਠਦੀ ਹੈ ਅਤੇ ਦੋਵੇਂ ਜਾਣੇ ਫਿਰ ਥੋੜ੍ਹੇ ਸਮੇਂ ਬਾਅਦ ਆਪਸ ਦੇ ਵਿੱਚ ਮੰਦਰ ਦੇ ਵਿੱਚ ਜਾ ਕੇ ਵਿਆਹ ਕਰਾ ਲੈਂਦੇ ਹਨ। ਇਹਨਾਂ ਸਭ ਚੀਜ਼ਾਂ ਦੇ ਚਲਦਿਆਂ ਨੈਣਾ ਸਾਹਨੀ ਦਾ ਇੱਕ ਦੋਸਤ ਵੀ ਸੀ ਕਰੀਮ, ਜਿਸ ਦੀ ਜੋ ਹੈ ਨੈਣਾ ਸਾਹਨੀ ਆਪਣੇ ਘਰ ਵਾਲੇ Sushil Kumar ਦੇ ਨਾਲ ਜਾਣ ਪਛਾਣ ਵੀ ਕਰਾਉਂਦੀ ਹੈ। ਉਹ ਉਸ ਨੂੰ ਦੱਸਦੀ ਹੈ ਕਿ ਜੋ ਹੈ ਕਰੀਮ ਉਸ ਦਾ ਪੱਕਾ ਦੋਸਤ ਹੈ, ਉਹ ਦੋਵੇਂ ਇਕੱਠੇ ਪੜ੍ਹੇ ਹਨ, ਉਹਨਾਂ ਨੇ ਕਾਲਜ ਵਿੱਚ ਇਕੱਠਿਆਂ ਪੜ੍ਹਾਈ ਕੀਤੀ ਹੈ ਅਤੇ ਪਾਰਟੀ ਦੇ ਕੰਮ ਦੇ ਵਿੱਚ ਵੀ ਜੋ ਹੈ ਕਰੀਮ ਉਸ ਦੀ ਕਿਤੇ ਕਿਤਾਈ ਮਦਦ ਕਰਦਾ ਹੈ। ਹੁਣ ਜੋ Sushil Kumar ਅਤੇ ਨੈਣਾ ਸਾਹਨੀ ਹਨ, ਉਹ ਦੋਵੇਂ ਜਣੇ ਆਪਸ ਦੇ ਵਿੱਚ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਬਤੀਤ ਕਰਨਾ ਸ਼ੁਰੂ ਕਰਦੇ ਹਨ। Sushil Kumar ਸੀ ਜਿਹੜਾ ਉਹ ਨੈਣਾ ਸਾਹਨੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਜਿਹੜੀ ਚੀਜ਼ ਨੈਣਾ ਸਾਹਨੀ ਮੰਗਦੀ ਸੀ ਉਹਨੂੰ ਲੈ ਕੇ ਆ ਕੇ ਦਿੰਦਾ ਸੀ ਅਤੇ ਉਹਨਾਂ ਦੇ ਦੋਨਾਂ ਦੀ ਜਿਹੜੀ ਹੈ ਮੈਰਿਡ ਲਾਈਫ ਉਹ ਬਹੁਤ ਵਧੀਆ ਚੱਲ ਰਹੀ ਸੀ। ਨੈਣਾ ਸਾਹਨੀ ਕਿਤੇ ਕਿਤੇ ਆਪਣੇ ਦੋਸਤ ਜੋ ਹੈ ਕਰੀਮ ਦੇ ਨਾਲ ਵੀ ਆਪਣੇ ਘਰ ਦੀ ਗੱਲਬਾਤ ਕਰ ਲੈਂਦੀ ਸੀ, ਜਿਵੇਂ ਹਰ ਕੋਈ ਆਪਣੇ ਦੋਸਤ ਮਿੱਤਰ ਦੇ ਨਾਲ ਕਰਦਾ ਹੈ। ਪਰ ਇੱਕ ਚੀਜ਼ ਜੋ ਹੈ ਨੈਣਾ ਸਾਹਨੀ ਨੂੰ ਜਿਹੜੀ ਅੰਦਰ ਤੋਂ ਖਾਣਾ ਸ਼ੁਰੂ ਕਰਦੀ ਹੈ, ਉਹ ਇਹ ਸੀ ਕਿ ਜਿਹੜਾ Sushil Kumar ਸੀ ਉਹ ਇਹਨਾਂ ਦੋਨਾਂ ਦੇ ਆਪਣੇ ਰਿਸ਼ਤੇ ਨੂੰ ਸੁਸਾਇਟੀ ਦੇ ਸਾਹਮਣੇ ਨਹੀਂ ਲੈ ਕੇ ਆਉਣਾ ਚਾਹੁੰਦਾ ਸੀ। ਉਸ ਨੂੰ ਇਹ ਲੱਗਦਾ ਸੀ ਕਿ ਜੇ ਉਸ ਦੇ ਇਸ ਵਿਆਹ ਦਾ ਜੋ ਹੈ ਉਹਦੀ ਪਾਰਟੀ ਦੇ ਵਿੱਚ ਪਤਾ ਲੱਗ ਗਿਆ ਜਾਂ ਸੁਸਾਇਟੀ ਦੇ ਵਿੱਚ ਪਤਾ ਲੱਗ ਗਿਆ, ਤਾਂ ਉਹਦੀ ਜਿਹੜੀ ਪ੍ਰਧਾਨਗੀ ਹੈ ਉਹ ਚਲੀ ਜਾਵੇਗੀ, ਉਹਦਾ ਜਿਹੜਾ ਪੋਲੀਟੀਕਲ ਕਰੀਅਰ ਹੈ ਅੱਗੇ ਦਾ ਉਸ ਨੂੰ ਵੀ ਖਤਰਾ ਹੋ ਸਕਦਾ ਹੈ, ਜਿਸ 'ਤੇ ਜੋ ਹੈ ਉਹਦੀ ਅਤੇ ਨੈਣਾ ਸਾਹਨੀ ਦੀ ਆਪਸ ਦੇ ਵਿੱਚ ਲੜਾਈ ਹੋਣਾ ਸ਼ੁਰੂ ਹੋ ਜਾਂਦੀ ਹੈ। ਨੈਣਾ ਸਾਹਨੀ ਉਹਨੂੰ ਇਸ ਗੱਲ 'ਤੇ ਪ੍ਰੈਸ਼ਰ ਕਰਦੀ ਰਹਿੰਦੀ ਹੈ ਕਿ ਉਹ ਉਸ ਦੇ ਰਿਸ਼ਤੇ ਨੂੰ ਸਾਰੀ ਸੁਸਾਇਟੀ ਦੇ ਸਾਹਮਣੇ ਲੈ ਕੇ ਆਵੇ, ਤਾਂ ਕਿ ਉਹ ਵੀ ਜਿਹੜੇ ਬਾਕੀ ਕਪਲਸ ਵਾਂਗੂ ਜੋ ਹੈ ਆਪਸ ਦੇ ਵਿੱਚ ਘੁੰਮਣ ਫਿਰਨ, ਪਿਆਰ ਕਰਨ, ਹੱਥਾਂ ਦੇ ਵਿੱਚ ਹੱਥ ਪਾ ਕੇ ਘੁੰਮਣ ਜਾਣ। ਪਰ ਜੋ ਹੈ Sushil Kumar ਇਸ ਚੀਜ਼ 'ਤੇ ਜੋ ਹੈ ਐਗਰੀ ਨਹੀਂ ਕਰਦਾ, ਜਿਸ 'ਤੇ ਦੋਨਾਂ ਦੀ ਆਪਸ ਦੇ ਵਿੱਚ ਲੜਾਈ ਹੋਰ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਹੁਣ ਇਹ ਲੜਾਈ ਦੇ ਚਲਦਿਆਂ Sushil Kumar ਮਾਰਦਾ ਕੁੱਟਦਾ ਵੀ ਸੀ ਨੈਣਾ ਸਾਹਨੀ ਨੂੰ, ਜਿਸ 'ਤੇ ਜੋ ਹੈ ਨੈਣਾ ਸਾਹਨੀ ਦੁਖੀ ਹੋ ਕੇ ਉਹ ਆਪਣੇ ਮਿੱਤਰ ਕਰੀਮ ਦੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਨੇ ਸ਼ੁਰੂ ਕਰ ਦਿੰਦੀ ਹੈ। ਇੱਕ ਸਮਾਂ ਤਾਂ ਇੱਦਾਂ ਦਾ ਵੀ ਆਉਂਦਾ ਹੈ ਜਦੋਂ ਨੈਣਾ ਸਾਹਨੀ ਜੋ ਹੈ ਉਹ ਕਰੀਮ ਦੇ ਨਾਲ ਆਸਟ੍ਰੇਲੀਆ ਭੱਜਣ ਦੀ ਵੀ ਸਲਾਹ ਬਣਾਉਂਦੀ ਹੈ, ਪਰ ਉਹ ਇਸ ਸਲਾਹ ਨੂੰ ਬਾਅਦ ਦੇ ਵਿੱਚ ਕੈਂਸਲ ਕਰ ਦਿੰਦੀ ਹੈ, ਕਿਉਂਕਿ ਉਸ ਨੂੰ ਲੱਗਦਾ ਸੀ ਕਿ Sushil Kumar ਕਿਤੇ ਨਾ ਕਿਤੇ ਉਹਨਾਂ ਦੇ ਰਿਸ਼ਤੇ ਨੂੰ ਸੁਸਾਇਟੀ ਦੇ ਸਾਹਮਣੇ ਲੈ ਕੇ ਆਵੇਗਾ। ਪਰ Sushil Kumar ਦਾ ਜਿਹੜਾ ਹੈ ਉਹ ਰਵੱਈਆ ਉਹ ਨੈਣਾ ਸਾਹਨੀ ਦੇ ਨਾਲ ਸੇਮ ਹੀ ਰਹਿੰਦਾ ਹੈ ਅਤੇ ਫਿਰ ਜੋ ਹੈ Sushil Kumar ਨਜ਼ਰ ਰੱਖਣੀ ਸ਼ੁਰੂ ਕਰਦਾ ਹੈ ਆਪਣੀ ਘਰਵਾਲੀ ਨੈਣਾ ਸਾਹਨੀ 'ਤੇ। ਨੈਣਾ ਸਾਹਨੀ ਜੋ ਕਿਤੇ ਕਿਤਾਏ ਫੋਨ ਕਰਦੀ ਸੀ ਕਰੀਮ ਨੂੰ, ਉਹ ਜਦੋਂ ਵੀ ਫੋਨ ਕਰਦੀ ਸੀ ਆਪਣੇ ਲੈਂਡਲਾਈਨ ਨੰਬਰ ਤੋਂ ਫੋਨ ਕਰਦੀ ਸੀ। ਉਸ ਦੇ ਫੋਨ ਕਰਨ ਤੋਂ ਬਾਅਦ, ਕੰਮ ਤੋਂ ਆਉਣ ਤੋਂ ਬਾਅਦ Sushil Kumar ਹਮੇਸ਼ਾ ਜੋ ਹੈ ਲਾਸਟ ਨੰਬਰ ਨੂੰ ਰੀਡਾਇਲ ਕਰਕੇ ਦੇਖਦਾ ਸੀ ਕਿ ਕਿਸ ਦਾ ਫੋਨ ਆਇਆ ਹੈ, ਪਰ ਉਸ ਨੂੰ ਕਦੇ ਵੀ ਫੋਨ ਦੀ ਅੱਗੇ ਕੋਈ ਵੀ ਆਵਾਜ਼ ਜਿਹੜੀ ਹੈ ਉਹ ਨਹੀਂ ਆਉਂਦੀ। ਦਰਅਸਲ 2 ਜੁਲਾਈ ਦੀ ਰਾਤ ਨੂੰ Sushil Kumar ਹਮੇਸ਼ਾ ਵਾਂਗੂ ਆਪਣੇ ਘਰ ਤੋਂ ਜੋ ਹੈ ਥੋੜ੍ਹੀ ਦੂਰ ਉਸ ਦਾ ਕੰਮ ਸੀ, ਉੱਥੋਂ ਵਾਪਸ ਆਉਂਦਾ ਹੈ। ਜਦੋਂ ਉਹ ਘਰੇ ਵਾਪਸ ਆਉਂਦਾ ਹੈ ਅਤੇ ਉਹ ਆਪਣੇ ਘਰ ਦੇ ਅੰਦਰ ਐਂਟਰ ਕਰਦਾ ਹੈ, ਨੈਣਾ ਸਾਹਨੀ ਦੇ ਕੰਨ ਨੂੰ ਇੱਕਦਮ ਜੋ ਲੈਂਡਲਾਈਨ ਫੋਨ ਲੱਗਿਆ ਹੋਇਆ ਸੀ ਉਹ ਉਸ ਫੋਨ ਨੂੰ ਉਤਾਰ ਕੇ ਰੱਖ ਦਿੰਦੀ ਹੈ, ਜਿਸ 'ਤੇ Sushil Kumar ਦੇ ਦਿਲ ਦੇ ਵਿੱਚ ਥੋੜ੍ਹਾ ਸ਼ੱਕ ਅਤੇ ਥੋੜ੍ਹਾ ਗੁੱਸਾ ਪੈਦਾ ਹੁੰਦਾ ਹੈ। ਉਸ ਟਾਈਮ ਨੈਣਾ ਸਾਹਨੀ ਦਾਰੂ ਪੀ ਰਹੀ ਹੁੰਦੀ ਹੈ, ਕਿਉਂਕਿ ਉਹ ਕਿਤੇ ਕਿਤੇ ਦਾਰੂ ਪੀਣ ਦੀ ਵੀ ਸ਼ੌਕੀਨ ਸੀ। ਜਦੋਂ ਉਸ ਨੂੰ Sushil Kumar ਇਸ ਗੱਲ ਬਾਰੇ ਪੁੱਛਦਾ ਹੈ ਕਿ ਉਹ ਅੱਧੀ ਰਾਤ ਨੂੰ ਕਿਸ ਦੇ ਨਾਲ ਫੋਨ 'ਤੇ ਗੱਲ ਕਰ ਰਹੀ ਹੈ, ਤਾਂ ਉਹ ਜੋ ਹੈ ਆਪਣਾ ਸ਼ਰਾਬ ਦਾ ਗਲਾਸ ਉਠਾ ਕੇ ਆਪਣੇ ਕਮਰੇ ਦੇ ਵਿੱਚ ਤੁਰ ਪੈਂਦੀ ਹੈ ਅਤੇ ਜਾਂਦੀ ਜਾਂਦੀ ਉਹ Sushil Kumar ਨੂੰ ਇਹ ਕਹਿੰਦੀ ਹੈ ਕਿ ਉਹਦਾ ਇਸ ਚੀਜ਼ ਦੇ ਨਾਲ ਕੋਈ ਮਤਲਬ ਨਹੀਂ ਹੈ ਕਿ ਉਹ ਕਿਹਦੇ ਨਾਲ ਗੱਲ ਕਰਦੀ ਹੈ, ਕਿਹਦੇ ਨਾਲ ਨਹੀਂ ਗੱਲ ਕਰਦੀ ਹੈ। ਜਿਸ 'ਤੇ ਜੋ ਹੈ ਆਪਣਾ ਆਪਾ ਖੋ ਬੈਠਦਾ ਹੈ Sushil Kumar, ਉਹ ਅੱਗ ਬਬੂਲਾ ਹੋ ਜਾਂਦਾ ਹੈ। ਨੈਣਾ ਸਾਹਨੀ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ, ਪਰ Sushil Kumar ਜੋ ਹੈ ਆਪਣੇ ਲੈਂਡਲਾਈਨ ਤੋਂ ਹਮੇਸ਼ਾ ਵਾਂਗੂ ਜੋ ਹੈ ਨੰਬਰ ਨੂੰ ਰੀਡਾਇਲ ਕਰਦਾ ਹੈ। ਉਸ ਨੰਬਰ ਨੂੰ ਅੱਗਿਓਂ ਚੱਕਦਾ ਕੌਣ ਹੈ? ਉਹ ਚੱਕਦਾ ਹੈ ਨੈਣਾ ਸਾਹਨੀ ਦਾ ਦੋਸਤ ਕਰੀਮ। ਕਰੀਮ ਜੋ ਹੈ ਉਹ Sushil Kumar ਦਾ ਵੀ ਤੁਹਾਨੂੰ ਦੱਸਿਆ ਸੀ ਕਿ ਦੋਸਤ ਸੀ। ਇਸ ਦੋਸਤੀ ਦੇ ਚੱਲਦਿਆਂ ਜੋ ਹੈ Sushil Kumar ਜੋ ਹੈ ਉਹ ਕਰੀਮ ਦੀ ਆਵਾਜ਼ ਚੰਗੀ ਤਰ੍ਹਾਂ ਪਛਾਣਦਾ ਸੀ। ਜਦੋਂ ਉਹ ਇਹ ਆਵਾਜ਼ ਸੁਣਦਾ ਹੈ ਤਾਂ ਉਸ ਦੇ ਦਿਮਾਗ ਦੇ ਵਿੱਚ ਸ਼ੱਕ ਦੇ ਘੇਰੇ ਇੰਨੇ ਜ਼ਿਆਦਾ ਵੱਧ ਜਾਂਦੇ ਹਨ ਕਿ ਉਹ ਗੁੱਸੇ ਵਿੱਚ ਨੈਣਾ ਸਾਹਨੀ ਦੇ ਕਮਰੇ ਦੇ ਵਿੱਚ ਜਾਂਦਾ ਹੈ ਅਤੇ ਉਹਨੂੰ ਕਹਿੰਦਾ ਹੈ ਕਿ ਉਹਨੂੰ ਪਤਾ ਹੈ ਕਿ ਕਰੀਮ ਦਾ ਅਤੇ ਉਹਦਾ ਕੀ ਰਿਸ਼ਤਾ ਹੈ, ਜਿਸ 'ਤੇ ਦੋਨਾਂ ਦੀ ਬਹਿਸਬਾਜ਼ੀ ਸ਼ੁਰੂ ਹੁੰਦੀ ਹੈ ਅਤੇ ਇੱਕਦਮ ਗੁੱਸੇ ਵਿੱਚ ਆ ਕੇ ਜੋ ਹੈ Sushil Kumar ਆਪਣਾ 32 ਬੋਰ ਦਾ ਲਾਇਸੈਂਸੀ ਰਿਵਾਲਵਰ ਕੱਢ ਕੇ ਦੋ ਗੋਲੀਆਂ ਨੈਣਾ ਸਾਹਨੀ ਦੇ ਸਿਰ ਵਿੱਚ ਮਾਰਦਾ ਹੈ, ਦੋ ਢਿੱਡ ਵਿੱਚ ਮਾਰਦਾ ਹੈ ਅਤੇ ਇੱਕ ਗੋਲੀ ਜਾ ਕੇ ਏਸੀ ਨੂੰ ਲੱਗਦੀ ਹੈ, ਜਿਸ 'ਤੇ ਜੋ ਹੈ ਨੈਣਾ ਸਾਹਨੀ ਦੀ ਜੋ ਹੈ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ। ਹੁਣ ਇਸ ਮੌਕੇ 'ਤੇ ਹੋਈ ਮੌਤ ਤੋਂ ਬਾਅਦ ਜੋ ਹੈ ਥੋੜ੍ਹੇ ਸਮੇਂ ਬਾਅਦ Sushil Kumar ਦਾ ਜਿਹੜਾ ਉਹ ਗੁੱਸਾ ਉਹ ਥੋੜ੍ਹਾ ਠੰਡਾ ਹੁੰਦਾ ਹੈ। ਇਸ ਗੁੱਸੇ 'ਤੇ ਠੰਡਾ ਹੋਣ ਤੋਂ ਬਾਅਦ ਜੋ ਹੈ ਉਹ ਸਿਰ ਫੜ ਕੇ ਕਮਰੇ ਦੇ ਵਿੱਚ ਬੈਠ ਜਾਂਦਾ ਹੈ। ਬੈਠਦਿਆਂ ਹੀ ਉਸ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਉਸ ਨੇ ਕਿੱਡੀ ਵੱਡੀ ਗਲਤੀ ਕਰ ਦਿੱਤੀ ਹੈ।
ਉਹ ਜਦੋਂ ਨੈਣਾ ਸਾਹਨੀ ਦੀ ਬੋਡੀ ਨੂੰ ਜੋ ਹੈ ਝੰਜੋੜ ਕੇ ਦੇਖਦਾ ਹੈ ਤਾਂ ਉਸ ਦੇ ਵਿੱਚ ਕੋਈ ਜਾਨ ਨਹੀਂ ਬਚੀ ਹੁੰਦੀ, ਜਿਸ 'ਤੇ ਜੋ ਹੈ Sushil Kumar ਦੀਆਂ ਅੱਖਾਂ ਦੇ ਸਾਹਮਣੇ ਆਪਣਾ ਜੋ ਪੋਲੀਟੀਕਲ ਕਰੀਅਰ ਹੈ ਉਹ ਖਤਮ ਹੁੰਦਾ ਦੀਂਹਦਾ ਹੈ। ਉਹ ਆਪਣੇ ਦਿਮਾਗ ਦੇ ਘੋੜੇ ਭਜਾਉਂਦਾ ਹੈ। ਸਭ ਤੋਂ ਪਹਿਲਾਂ ਤਾਂ ਉਹ ਜੋ ਆਲੇ ਦੁਆਲੇ ਜਿੰਨਾ ਵੀ ਖੂਨ ਜੋ ਉਹਦੇ ਘਰ ਦੇ ਵਿੱਚ ਇੱਧਰ ਉੱਧਰ ਬਿਖਰਿਆ ਹੋਇਆ ਸੀ, ਉਸ ਨੂੰ ਸਾਫ਼ ਕਰਦਾ ਹੈ। ਨੈਣਾ ਸਾਹਨੀ ਦੀ ਜਿਹੜੀ ਉਹ ਲਾਸ਼ ਨੂੰ ਜੋ ਹੈ ਉਹ ਇੱਕ ਚੱਦਰ ਦੇ ਵਿੱਚ ਲਪੇਟਦਾ ਹੈ ਅਤੇ ਇੱਕ ਕਾਲੇ ਰੰਗ ਦੇ ਬਹੁਤ ਜਿਹੜੇ ਵੱਡੇ ਗਾਰਬੇਜ ਬੈਗ ਹੁੰਦੇ ਹਨ, ਜਿਸ ਦੇ ਵਿੱਚ ਲੋਕ ਆਪਣੇ ਸ਼ਹਿਰਾਂ ਦੇ ਵਿੱਚ ਘਰਾਂ ਦਾ ਕੂੜਾ ਸਿੱਟਦੇ ਹਨ, ਉਸ ਦੇ ਵਿੱਚ ਪੈਕ ਕਰ ਦਿੰਦਾ ਹੈ। ਫਿਰ ਉਹ ਬੈਠਾ ਫਿਰ ਲਾਸ਼ ਬਾਰੇ ਸੋਚਦਾ ਰਹਿੰਦਾ ਹੈ ਕਿ ਅਤੇ ਅਖੀਰ ਉਹ ਜੋ ਹੈ ਰਾਤ ਦੀ ਘੁੱਪ ਹਨੇਰੀ ਰਾਤ ਦੇ ਵਿੱਚ ਉਹ ਲਾਸ਼ ਨੂੰ ਜੋ ਹੈ ਆਪਣੀ ਮਰੂਤੀ ਜਿਹੜੀ 800 ਸੀ ਗੱਡੀ, ਉਹਦੀ ਡਿੱਗੀ ਦੇ ਵਿੱਚ ਪਾਉਂਦਾ ਹੈ ਅਤੇ ਗੱਡੀ ਨੂੰ ਜੋ ਹੈ ਭਜਾ ਕੇ ਦਿੱਲੀ ਦੀਆਂ ਸੜਕਾਂ ਦੇ ਉੱਪਰ ਇੱਧਰ ਉੱਧਰ ਭਜਾਉਣਾ ਸ਼ੁਰੂ ਕਰ ਦਿੰਦਾ ਹੈ। ਦਰਅਸਲ ਜੋ ਹੈ Sushil Kumar ਨੂੰ ਹੈ ਉਹਨੂੰ ਹਾਲੇ ਤੱਕ ਵੀ ਭਰੋਸਾ ਨਹੀਂ ਹੋ ਰਿਹਾ ਸੀ ਕਿ ਉਸਨੇ ਨੈਣਾ ਸਾਹਨੀ ਦਾ ਕਤਲ ਕਰ ਦਿੱਤਾ ਹੈ। ਇਹ ਕਤਲ ਕਰਨ ਤੋਂ ਬਾਅਦ ਉਹ ਗੱਡੀ ਨੂੰ ਜੋ ਹੈ ਗੋਲ ਮਾਰਕੀਟ ਦੇ ਏਰੀਏ ਦੇ ਵਿੱਚ ਭਜਾਉਂਦਾ ਰਹਿੰਦਾ ਹੈ, ਇੱਧਰ ਉੱਧਰ ਘੁਮਾਉਂਦਾ ਰਹਿੰਦਾ ਹੈ, ਪਰ ਉਸ ਨੂੰ ਜੋ ਹੈ ਕੋਈ ਵੀ ਲਾਸ਼ ਨੂੰ ਠਿਕਾਣੇ ਲਾਉਣ ਦਾ ਸਾਧਨ ਨਹੀਂ ਬਣਦਾ। ਫਿਰ ਉਹ ਕੀ ਕਰਦਾ ਹੈ, ਉਹ ਦਿੱਲੀ ਦੇ ਜਿਹੜੀ ਯਮੁਨਾ ਨਦੀ ਵਗਦੀ ਹੈ ਉਹਦੇ ਪੁਲ 'ਤੇ ਜਾਂਦਾ ਹੈ। ਉਸ ਪੁਲ 'ਤੇ ਉਹਦੇ ਦਿਮਾਗ ਦੇ ਵਿੱਚ ਇੱਕ ਪਤਾ ਨਹੀਂ ਕੀ ਆਉਂਦਾ ਹੈ। ਉਹ ਇਹ ਸੋਚਦਾ ਸੀ ਕਿ ਜਦੋਂ ਇੱਥੇ ਰਸ਼ ਨਹੀਂ ਹੋਵੇਗਾ, ਆਲੇ ਦੁਆਲੇ ਦੇਖਣ ਵਾਲਾ ਕੋਈ ਵੀ ਬੰਦਾ ਨਹੀਂ ਹੋਵੇਗਾ, ਉਹ ਲਾਸ਼ ਨੂੰ ਜੋ ਹੈ ਅੱਖ ਬਚਾ ਕੇ ਜੋ ਹੈ ਠਿਕਾਣੇ ਲਗਾ ਦੇਵੇਗਾ। ਪਰ ਉਸ ਨੂੰ ਉਹ ਇਹ ਮੌਕਾ ਨਹੀਂ ਮਿਲਦਾ। ਪੁਲ 'ਤੇ ਕਦੀ ਕੋਈ ਆ ਜਾਂਦਾ ਸੀ, ਕਦੀ ਕੋਈ ਆ ਜਾਂਦਾ ਸੀ, ਤਾਂ ਉਹ ਆਪਣੀ ਗੱਡੀ ਨੂੰ ਇੱਕ ਪਾਸੇ ਤੋਂ ਦੂਜੇ ਪਾਸੇ ਜੋ ਹੈ ਬਹੁਤ ਤੇਜ਼ੀ ਦੇ ਨਾਲ ਭਜਾਉਂਦਾ ਹੈ। ਭਜਾਉਂਦਿਆਂ ਕਦੀ ਉਹ ਗੱਡੀ ਨੂੰ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਲੈ ਕੇ ਜਾਂਦਾ ਹੈ, ਦੂਜੇ ਸਿਰੇ ਤੋਂ ਫਿਰ ਪਹਿਲੇ ਸਿਰੇ ਤੱਕ ਵਾਪਸ ਆ ਜਾਂਦਾ ਹੈ, ਪਰ ਉਸ ਨੂੰ ਅਜਿਹਾ ਕੋਈ ਵੀ ਇੱਕ ਵੀ ਮੌਕਾ ਨਹੀਂ ਮਿਲਦਾ ਜੋ ਹੈ ਜੋ ਲਾਸ਼ ਨੂੰ ਠਿਕਾਣੇ ਲਗਾ ਸਕੇ। ਹੁਣ ਜੋ ਲਾਸ਼ ਨੂੰ ਜੋ ਹੈ ਗੱਡੀ ਦੀ ਡਿੱਗੀ ਵਿੱਚ ਰੱਖੀ ਹੋਈ ਸੀ, ਉਹ ਗੱਡੀ ਨੂੰ ਭਜਾਉਂਦਾ ਹੈ ਅਤੇ ਉਹ ਜੋ ਹੈ ਆਪਣੇ ਬੱਗੀਆ ਰੈਸਟੋਰੈਂਟ ਦੇ ਵਿੱਚ ਜੋ ਹੈ ਜਾਂਦਾ ਹੈ। ਉੱਥੇ ਉਸ ਦਾ ਜੋ ਹੈ ਮੈਨੇਜਰ ਹੁੰਦਾ ਹੈ, ਉਹ ਉਸ ਦਾ ਮਿੱਤਰ ਹੀ ਹੁੰਦਾ ਹੈ। ਉਸ ਨੂੰ ਮੈਨੇਜਰ ਜਸਟ ਉਸਨੇ ਫੋਰਮੈਲਿਟੀ ਦੇ ਲਈ Sushil Kumar ਨੇ ਲਗਾਇਆ ਹੁੰਦਾ ਹੈ। ਇਸ ਮੈਨੇਜਰ ਦੀ ਜੋ ਹੈ ਬਿਲਕੁਲ ਜੋ ਹੈ Sushil Kumar ਦੇ ਨਾਲ ਪੂਰੀ ਗੰਢ ਧੁੱਪ ਸੀ। ਉਹਨਾਂ ਦੀ ਆਪਸ ਦੇ ਵਿੱਚ ਇੱਕੋ ਗੱਲ ਸੀ, ਦੋਵੇਂ ਭਰਾ ਵੱਡ ਸਨ। ਅਤੇ ਇਸ ਭਾਈਚਾਰੇ ਦੇ ਚੱਲਦਿਆਂ ਜੋ ਹੈ ਜੋ ਉਸ ਨੂੰ Sushil Kumar ਸਾਰੀ ਗੱਲ ਜੋ ਹੈ ਆਪਣੇ ਮੈਨੇਜਰ ਨੂੰ ਦੱਸਦਾ ਹੈ ਅਤੇ ਮੈਨੇਜਰ ਜੋ ਹੈ ਉਸ ਦੀ ਕੀ ਜੋ ਹੈ ਸਹਾਇਤਾ ਕਰੇ, ਉਸ ਨੂੰ ਸਮਝ ਹੀ ਨਹੀਂ ਆਉਂਦੀ। ਹੁਣ ਜੋ ਹੈ ਉਹ ਕੇਸ਼ਵ ਕੁਮਾਰ ਜਿਹੜਾ ਉੱਥੇ ਦਾ ਮੈਨੇਜਰ ਸੀ, ਉਹਨੂੰ Sushil Kumar ਕਹਿੰਦਾ ਹੈ ਕਿ ਜੋ ਉਹ ਰੈਸਟੋਰੈਂਟ ਨੂੰ ਬੰਦ ਕਰ ਦੇਵੇ। ਰਾਤ ਦਾ ਉਸ ਟਾਈਮ ਦਾ 10, 10:30 ਵਜੇ ਦਾ ਟਾਈਮ ਸੀ, ਰੈਸਟੋਰੈਂਟ ਪੂਰਾ ਫੁੱਲ ਸੀ, ਲੋਕ ਉੱਥੇ ਸਾਰੇ ਖਾਣਾ ਪੀਣਾ ਖਾ ਰਹੇ ਸਨ।
ਜਿਸ 'ਤੇ ਜੋ ਹੈ ਕੇਸ਼ਵ ਕੁਮਾਰ ਨੂੰ ਬੜੀ ਹੈਰਾਨੀ ਹੁੰਦੀ ਹੈ। ਉਹ ਉਸ ਟਾਈਮ ਦੇ ਵਿੱਚ ਰੈਸਟੋਰੈਂਟ ਭਰਿਆ ਹੋਣ ਦੇ ਕਰਕੇ ਜੋ ਹੈ ਉਹ ਇੱਕਦਮ ਗਾਹਕਾਂ ਨੂੰ ਇੱਦਾਂ ਬਾਹਰ ਨਹੀਂ ਕੱਢ ਸਕਦਾ ਸੀ, ਪਰ ਜੋ ਹੈ ਉਹ ਨਵੇਂ ਜਿਹੜੇ ਲੋਕ ਆ ਰਹੇ ਸੀ ਉਹਨਾਂ ਨੂੰ ਕਹਿ ਦਿੰਦਾ ਹੈ ਕਿ ਜੋ ਹੈ ਉਸ ਦੇ ਕੋਲ ਖਾਣਾ ਖਤਮ ਹੋ ਗਿਆ ਹੈ, ਅਤੇ ਜਦੋਂ ਸਾਰੇ ਲੋਕ ਉਸ ਤੋਂ ਖਾਣਾ ਖਾ ਕੇ ਚਲੇ ਜਾਂਦੇ ਹਨ ਤਾਂ ਉਹ ਰੈਸਟੋਰੈਂਟ ਨੂੰ ਬੰਦ ਕਰ ਦਿੰਦਾ ਹੈ। Sushil Kumar ਦੇ ਕਹਿਣ 'ਤੇ ਜੋ ਹੈ ਉਹਦੇ ਕੋਲ ਜਿੰਨੇ ਵੀ ਦਿਹਾੜੀਦਾਰ ਬੰਦੇ, ਹਲਵਾਈ, ਲਾਂਗਰੀ ਜਿੰਨੇ ਵੀ ਕੰਮ ਕਰਦੇ ਸੀ, ਉਹ ਸਾਰੇ ਨੂੰ ਉਹਨਾਂ ਦੀ ਦਿਹਾੜੀ ਦੇ ਕੇ ਜੋ ਹੈ ਉੱਥੋਂ ਰਫਾ ਦਫਾ ਕਰ ਦਿੰਦਾ ਹੈ ਅਤੇ ਜੋ ਹੈ ਰੈਸਟੋਰੈਂਟ ਦੀਆਂ ਜੋ ਹੈ ਲਾਈਟਾਂ ਨੂੰ ਬੁਝਾ ਦਿੰਦਾ ਹੈ, ਜਿਸ 'ਤੇ ਉੱਥੇ ਬਹੁਤ ਹਨੇਰਾ ਹੋ ਜਾਂਦਾ ਹੈ। ਹੁਣ ਇਹ ਹਨੇਰਾ ਹੁੰਦਿਆਂ ਸਾਰ ਹੀ ਜੋ ਹੈ ਉੱਥੇ ਇੱਕ ਜਿਹੜੀ ਚੀਜ਼ ਜਲ ਰਹੀ ਹੁੰਦੀ ਹੈ ਉਹ ਹੁੰਦੀ ਹੈ ਤੰਦੂਰ, ਜਿਸ ਨੂੰ ਦੇਖ ਕੇ Sushil Kumar ਦੇ ਦਿਮਾਗ ਦੇ ਵਿੱਚ ਇਹ ਆਈਡੀਆ ਆਉਂਦਾ ਹੈ ਕਿ ਉਹ ਜੋ ਹੈ ਲਾਸ਼ ਨੂੰ ਤੰਦੂਰ ਦੇ ਵਿੱਚ ਜਲਾ ਦੇਵੇ। ਹੁਣ ਜੋ ਹੈ ਲਾਸ਼ ਨੂੰ ਤੰਦੂਰ ਦੇ ਵਿੱਚ ਜਲਾਉਣ ਦੇ ਲਈ ਉਹ ਗੱਡੀ ਦੇ ਵਿੱਚੋਂ ਲਾਸ਼ ਨੂੰ ਕੱਢ ਕੇ ਜੋ ਹੈ ਬੱਗੀਆ ਰੈਸਟੋਰੈਂਟ ਦੇ ਪਹਿਲੀ ਮੰਜ਼ਿਲ 'ਤੇ ਲੈ ਕੇ ਆਉਂਦੇ ਹਨ, ਅਤੇ ਜਦੋਂ ਉਹ ਤੰਦੂਰ ਦੇ ਵਿੱਚ ਲਾਸ਼ ਨੂੰ ਧੱਕਣ ਦੀ ਕੋਸ਼ਿਸ਼ ਕਰਦੇ ਹਨ ਤਾਂ ਲਾਸ਼ ਹੁੰਦੀ ਹੈ ਵੱਡੀ, ਤੰਦੂਰ ਹੁੰਦਾ ਹੈ ਛੋਟਾ, ਜਿਸ 'ਤੇ ਜੋ ਹੈ Sushil Kumar ਅਤੇ ਕੇਸ਼ਵ ਉਹ ਦੋਵੇਂ ਲਾਸ਼ ਨੂੰ ਅੰਦਰ ਧੱਕਦੇ ਹਨ ਅਤੇ ਅੰਦਰ ਧੱਕਦਿਆਂ ਜੋ ਹੈ ਉਹ ਤੰਦੂਰ ਨੂੰ ਜਲਾਉਣਾ ਸ਼ੁਰੂ ਕਰ ਦਿੰਦੇ ਹਨ। ਹੁਣ ਜੋ ਹੈ ਲਾਸ਼ ਜੋ ਹੈ ਹੌਲੀ ਹੌਲੀ ਕਰਕੇ ਜਲਣਾ ਸ਼ੁਰੂ ਹੋ ਜਾਂਦੀ ਹੈ, ਪਰ ਜੋ ਹੈ Sushil Kumar ਸੀ ਉਹਦੇ ਸਬਰ ਦਾ ਬੰਨ ਟੁੱਟ ਚੁੱਕਾ ਸੀ। ਉਹ ਚਾਹੁੰਦਾ ਸੀ ਕਿ ਕਿਸੇ ਤਰ੍ਹਾਂ ਛੇਤੀ ਤੋਂ ਛੇਤੀ ਇਸ ਲਾਸ਼ ਦਾ ਖਾਤਮਾ ਹੋਵੇ ਅਤੇ ਉਹ ਜੋ ਹੈ ਆਪਣਾ ਇਸ ਜਗ੍ਹਾ ਤੋਂ ਨਿਕਲੇ। ਇਹ ਚੀਜ਼ ਕਰਨ ਦੇ ਲਈ ਉਹ ਜੋ ਹੈ ਉਹ ਆਪਣੇ ਦੋਸਤ ਕੇਸ਼ਵ ਨੂੰ ਜੋ ਹੈ ਆਪਣੇ ਪੁਰਾਣੇ ਯੂਥ ਕਾਂਗਰਸ ਦੇ ਪੋਸਟਰ, ਬੈਨਰ ਵਗੈਰਾ ਮੰਗਵਾਉਂਦਾ ਹੈ ਅਤੇ ਉਸ ਨੂੰ ਤੰਦੂਰ ਦੇ ਵਿੱਚ ਪਾ ਕੇ ਅੱਗ ਨੂੰ ਹੋਰ ਜ਼ਿਆਦਾ ਭੜਕਾਉਣਾ ਸ਼ੁਰੂ ਕਰ ਦਿੰਦਾ ਹੈ। ਪਰ ਜਦੋਂ ਅੱਗ ਭੜਕਣਾ ਸ਼ੁਰੂ ਹੁੰਦੀ ਹੈ ਤੇ ਅੱਗ ਦੀਆਂ ਲਾਟਾਂ ਵੀ ਅੰਦਰੋਂ ਬਹੁਤ ਜ਼ਿਆਦਾ ਜਲਣੀਆਂ ਸ਼ੁਰੂ ਹੋ ਜਾਂਦੀਆਂ ਹਨ, ਪਰ ਕੇਸ਼ਵ ਕੁਮਾਰ ਹਾਲੇ ਵੀ ਇਸ ਲਾਸ਼ ਨੂੰ ਹੋਰ ਤੇਜ਼ੀ ਨਾਲ ਜਲਾਉਣਾ ਚਾਹੁੰਦਾ ਸੀ। ਉਹ ਕੀ ਕਰਦਾ ਹੈ ਕਿ ਤੰਦੂਰ ਦੇ ਕੋਲ ਇੱਕ ਮੱਖਣ ਦੀ ਜੋ ਹੈ ਕੌਲੀ ਪਈ ਹੁੰਦੀ ਹੈ, ਜੋ ਮੱਖਣ ਚਿਕਨ ਵਗੈਰਾ, ਮਟਨ ਵਗੈਰਾ 'ਤੇ ਲਗਾਉਣ ਦੇ ਲਈ ਰੱਖਿਆ ਹੁੰਦਾ ਹੈ। ਉਹ ਦਿਮਾਗ 'ਚ ਪਤਾ ਨਹੀਂ ਉਹਦੇ ਕੀ ਆਉਂਦਾ ਹੈ ਕੀ ਨਹੀਂ ਆਉਂਦਾ ਹੈ, ਉਹ ਮੱਖਣ ਦੀ ਕੌਲੀ ਚੱਕ ਕੇ ਜੋ ਹੈ ਲਾਸ਼ ਦੇ ਉੱਪਰ ਸਿੱਟ ਦਿੰਦਾ ਹੈ, ਜਿਸ ਦੇ ਨਾਲ ਤੰਦੂਰ ਦੇ ਵਿੱਚੋਂ ਅੱਗ ਦੀਆਂ ਲਾਟਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਹਨ, ਲਾਸ਼ ਹੋਰ ਤੇਜ਼ੀ ਨੂੰ ਜਲਣਾ ਸ਼ੁਰੂ ਹੋ ਜਾਂਦੀ ਹੈ। ਅਤੇ ਜਿਸ ਨੂੰ ਦੇਖ ਕੇ Sushil Kumar ਦਾ ਦਿਲ ਇੰਨਾ ਖੁਸ਼ ਹੁੰਦਾ ਹੈ ਕਿ ਉਹ ਰੈਸਟੋਰੈਂਟ ਦਾ ਸਾਰਾ ਜਿੰਨਾ ਵੀ ਜੋ ਹੈ ਉਹ ਮੱਖਣ ਇਕੱਠਾ ਕਰਕੇ ਉਸ ਲਾਸ਼ ਦੇ ਉੱਪਰ ਪਾ ਦਿੰਦਾ ਹੈ, ਜਿਸ ਦੀਆਂ ਲਾਟਾਂ ਇੰਨੀਆਂ ਜ਼ਿਆਦਾ ਨਿਕਲਦੀਆਂ ਹਨ। ਅਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਕੋਲ ਜਿਹੜੀ ਇੱਕ ਸਬਜ਼ੀ ਵੇਚਣ ਵਾਲੀ ਤੀਵੀਂ ਹੈ, ਜਦੋਂ ਉਹ ਲਾਟਾਂ ਨੂੰ ਦੇਖਦੀ ਹੈ ਅਤੇ ਹੋਮਗਾਰਡ ਦੇਖਦਾ ਹੈ, ਉਹ ਅੰਦਰ ਆ ਕੇ ਜਦੋਂ ਇਹ ਮੰਜ਼ਰ ਜੋ ਹੈ ਉਹ ਲਾਸ਼ ਨੂੰ, ਜਲਦੀ ਲਾਸ਼ ਨੂੰ ਦੇਖਦਾ ਹੈ, ਤਾਂ ਉਹ ਜੋ ਹੈ ਉੱਥੋਂ ਛੇਤੀ ਤੋਂ ਛੇਤੀ SSP, DSP, fire brigade, ਜਿੰਨੇ ਵੀ ਹੋਰ ਸਰਕਾਰੀ ਅਦਾਰੇ ਸੀ ਜਿਨ੍ਹਾਂ ਨੂੰ ਫੋਨ ਕਰਨਾ ਉਸ ਦਾ ਜੋ ਹੈ ਫਰਜ਼ ਸੀ, ਉਹ ਫਰਜ਼ ਨੂੰ ਪੂਰਾ ਕਰਦਾ ਹੈ ਅਤੇ ਮੌਕੇ 'ਤੇ ਹੀ ਜੋ ਹੈ ਪੁਲਿਸ ਵਗੈਰਾ ਪਹੁੰਚ ਜਾਂਦੀ ਹੈ। ਇੰਨਾ ਕਰਦਿਆਂ ਕਰਦਿਆਂ ਜੋ ਹੈ Sushil Kumar ਉੱਥੋਂ ਭੱਜ ਜਾਂਦਾ ਹੈ।
ਹੁਣ ਪੁਲਿਸ ਦੇ ਸਾਹਮਣੇ ਜੋ ਹੈ ਉਹ ਸਭ ਤੋਂ ਵੱਡੀ ਮੁਸ਼ਕਿਲ ਇਹ ਆਉਂਦੀ ਹੈ ਕਿ ਜੋ ਹੈ ਉਹ ਕੇਸ਼ਵ ਨੂੰ ਗ੍ਰਿਫਤਾਰ ਕਰਦੀ ਹੈ ਤਾਂ ਉਹ ਕੇਸ਼ਵ ਕੋਈ ਵੀ ਬਿਆਨ ਨਹੀਂ ਦਿੰਦਾ। ਜਦੋਂ ਉੱਥੇ ਫਾਇਰ ਬ੍ਰਿਗੇਡ ਵਗੈਰਾ ਪਹੁੰਚਦੀ ਹੈ, ਪੁਲਿਸ ਵਾਲੇ ਅੱਗ ਨੂੰ ਬੁਝਾਉਂਦੇ ਹਨ, ਉਸ ਟਾਈਮ ਤੱਕ ਤਾਂ ਲਾਸ਼ ਚੰਗੀ ਤਰ੍ਹਾਂ ਜਲ ਚੁੱਕੀ ਹੁੰਦੀ ਹੈ, ਉਸ ਦਾ ਚਿਹਰਾ ਨਹੀਂ ਪਛਾਣ ਹੁੰਦਾ ਸੀ। ਸਿਰਫ ਉਸ ਦੀ ਜੋ ਹੈ ਸਰੀਰਕ ਬਣਤਰ ਤੋਂ ਇਹੀ ਪਤਾ ਲੱਗ ਰਿਹਾ ਸੀ ਕਿ ਇੱਕ ਔਰਤ ਦੀ ਲਾਸ਼ ਹੈ। ਇਸ ਤੋਂ ਜ਼ਿਆਦਾ ਪੁਲਿਸ ਵਾਲਿਆਂ ਨੂੰ ਕੁਝ ਵੀ ਨਹੀਂ ਪਤਾ ਸੀ। ਹੁਣ ਕੇਸ਼ਵ ਜੋ ਹੈ ਉਹ ਪੁਲਿਸ ਵਾਲਿਆਂ ਦੀ ਬਿਲਕੁਲ ਵੀ ਸਹਾਇਤਾ ਨਹੀਂ ਕਰ ਰਿਹਾ ਸੀ ਤੇ ਪੁਲਿਸ ਨੂੰ ਉਹ ਦਿਖਦਾ ਹੈ ਕਿ ਇਹ ਇੱਕ ਕੇਸ ਠੰਡੇ ਬਸਤੇ ਦੇ ਵਿੱਚ ਜਾ ਰਿਹਾ ਹੈ। ਪਰ ਇਸ ਕੇਸ ਦੇ ਵਿੱਚ ਇੱਕ ਗਹਿਰਾ ਸੱਚ ਉਦੋਂ ਪਤਾ ਲੱਗਦਾ ਹੈ ਜਦੋਂ ਇਹ ਗਹਿਰਾ ਸੱਚ ਜੋ ਹੈ ਇਹ ਸੀ ਕਿ ਜੋ ਹੈ ਉਸ ਟਾਈਮ ਤੱਕ ਇਸ ਕੇਸ ਦੀ ਜੋ ਹੈ ਹੂ ਹੱਲਾ ਜੋ ਉਸ ਟਾਈਮ ਦੇ ਅਖਬਾਰਾਂ, ਨਿਊਜ਼ ਚੈਨਲਾਂ ਦੇ ਉੱਪਰ ਆਉਣਾ ਸ਼ੁਰੂ ਹੋ ਗਿਆ ਸੀ। ਲੋਕਾਂ ਦੇ ਵਿੱਚ ਬੜਾ ਇਸ ਗੱਲ ਦਾ ਰੋਸ ਸੀ ਕਿ ਕਿਵੇਂ ਦੋ ਬੰਦਿਆਂ ਨੇ ਮਿਲ ਕੇ ਇੱਕ ਤੀਵੀਂ ਨੂੰ ਤੰਦੂਰ ਦੇ ਵਿੱਚ ਚੰਗੀ ਤਰ੍ਹਾਂ ਜਲਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਟਾਈਮ ਤੱਕ ਹਾਲੇ ਵੀ ਜੋ ਹੈ ਉਹ Sushil Kumar ਦਾ ਜਿਹੜਾ ਮਿੱਤਰ ਸੀ, ਜੋ ਮੈਨੇਜਰ ਸੀ, ਉਹ ਹਾਲੇ ਵੀ ਕੋਈ ਵੀ ਬਿਆਨ ਜੋ ਹੈ ਕੇਸ਼ਵ ਕੁਮਾਰ ਨਹੀਂ ਦੇ ਰਿਹਾ ਸੀ, ਪੁਲਿਸ ਦੀ ਕੋਈ ਵੀ ਸਹਾਇਤਾ ਨਹੀਂ ਕਰ ਰਿਹਾ ਸੀ। ਇਸ ਚੀਜ਼ ਦੇ ਚਲਦਿਆਂ ਚਲਦਿਆਂ ਅਚਾਨਕ ਇੱਕ ਦਿਨ ਜੋ ਹੈ ਥਾਣੇ ਦੇ ਵਿੱਚ ਹੋਇਆ ਜੋ ਨੇਹਾ ਸਾਹਨੀ ਦਾ ਜੋ ਹੈ ਦੋਸਤ ਕਰੀਮ ਉਹ ਪੁੱਜਦਾ ਹੈ। ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਉਸ ਦੀ ਜੋ ਹੈ ਨੈਣਾ ਸਾਹਨੀ ਦੇ ਨਾਲ ਬੜੇ ਦਿਨਾਂ ਤੋਂ ਗੱਲ ਨਹੀਂ ਹੋ ਰਹੀ ਤੇ ਉਸ ਨੂੰ ਜੋ ਹੈ ਉਹ ਇੱਕ ਮਿਸਿੰਗ ਪਰਸਨ ਦੀ ਰਿਪੋਰਟ ਲਿਖਾਉਣੀ ਚਾਹੀਦੀ ਹੈ। ਪੁਲਿਸ ਉਸ ਨੂੰ ਇੱਕ ਇਸ ਕਿੱਸੇ ਬਾਰੇ ਵੀ ਦੱਸਦੀ ਹੈ, ਜਿਸ 'ਤੇ ਜੋ ਹੈ ਉਹ ਅਚਾਨਕ ਹੀ ਜੋ ਹੈ ਪੁਲਿਸ ਦੇ ਨਾਲ ਮੁਰਦਾ ਘਰ ਦੇ ਵਿੱਚ ਚਲਾ ਜਾਂਦਾ ਹੈ। ਜਦੋਂ ਉਹ ਲਾਸ਼ ਨੂੰ ਦੇਖਦਾ ਹੈ, ਲਾਸ਼ ਦੇ ਹੱਥਾਂ ਨੂੰ ਦੇਖਦਾ ਹੈ, ਤੋ ਜੋ ਉਹ ਨੈਣਾ ਸਾਹਨੀ ਦੇ ਹੱਥਾਂ ਦੇ ਵਿੱਚ ਮੁੰਦੀ ਪਾਈ ਹੋਈ ਸੀ, ਉਸ ਮੁੰਦੀ ਦੀ ਉਸ ਨੂੰ ਚੰਗੀ ਤਰ੍ਹਾਂ ਜਾਣ ਪਛਾਣ ਸੀ। ਹੁਣ ਇਸ ਮੁੰਦੀ ਨੂੰ ਦੇਖ ਕੇ ਜੋ ਹੈ ਉਹ ਕਹਿ ਦਿੰਦਾ ਹੈ ਕਿ ਇਹ ਨੈਣਾ ਸਾਹਨੀ ਦੀ ਲਾਸ਼ ਹੈ ਤੇ ਉਸ ਨੂੰ ਪੂਰਾ ਪੂਰਾ ਸ਼ੱਕ ਹੈ ਕਿ ਉਸ ਦਾ ਜਿਹੜਾ ਘਰ ਵਾਲਾ ਹੈ Sushil Kumar, ਉਸ ਨੇ ਹੀ ਨੈਣਾ ਸਾਹਨੀ ਨੂੰ ਮਾਰਿਆ ਹੈ, ਕਿਉਂਕਿ ਉਹਨਾਂ ਦਾ ਆਪਸ ਦਾ ਰਿਸ਼ਤਾ ਜੋ ਸੀ ਕੋਈ ਖਾਸ ਵਧੀਆ ਨਹੀਂ ਸੀ। ਜਿਸ 'ਤੇ ਜੋ ਹੈ ਪੁਲਿਸ ਨੂੰ ਪਹਿਲੀ ਵਾਰ ਮਰਨੇ ਵਾਲੇ ਦਾ ਤੇ ਮਾਰਨੇ ਵਾਲੇ ਦਾ ਨਾਮ ਪਤਾ ਚੱਲਦਾ ਹੈ, ਜਿਸ ਦੇ ਨਾਲ ਇਸ ਕੇਸ ਦੇ ਵਿੱਚ ਇੱਕ ਨਵਾਂ ਮੋੜ ਆ ਜਾਂਦਾ ਹੈ। ਹੁਣ ਇਸ ਕੇਸ ਦੇ ਚੱਲਦਿਆਂ ਇਹ ਕੇਸ ਇੰਨਾ ਜ਼ਿਆਦਾ ਗਰਮਾ ਗਿਆ ਸੀ ਕਿਉਂਕਿ ਇਹ ਉਸ ਟਾਈਮ ਦੇ ਯੂਥ ਕਾਂਗਰਸ ਦੇ ਪ੍ਰਧਾਨ Sushil Kumar ਦਾ ਕੇਸ ਸੀ, ਜਿਸ 'ਤੇ ਜੋ ਹੈ ਵਿਪਕਸ਼ੀ ਪਾਰਟੀਆਂ ਉਹ ਵੀ ਜੋ ਹੈ ਆਪਣਾ ਜ਼ੋਰ ਪਾਉਣਾ ਸ਼ੁਰੂ ਕਰਦੀਆਂ ਹਨ ਤੇ ਪੂਰੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਹਨ। ਹੁਣ ਕਰੀਮ ਜੋ ਹੈ ਉਹ ਉਸ ਨੂੰ ਪੂਰਾ ਪੂਰਾ ਇਹ ਯਕੀਨ ਸੀ ਕਿ ਨੈਣਾ ਸਾਹਨੀ ਦਾ ਕਤਲ ਜੋ ਹੈ ਉਹ Sushil Kumar ਨੇ ਹੀ ਕੀਤਾ ਹੈ, ਜਿਸ 'ਤੇ ਜੋ ਹੈ ਉਹ ਪੁਲਿਸ ਨੂੰ ਨੈਣਾ ਸਾਹਨੀ ਦੇ ਘਰ ਜੋ ਹੈ ਉਸ ਦਾ ਫਲੈਟ 8 2/A ਜੋ ਹੈ ਉੱਥੇ ਲੈ ਕੇ ਜਾਂਦਾ ਹੈ। ਪੁਲਿਸ ਜੋ ਹੈ ਘਰ ਦੀ ਜਦੋਂ ਚੰਗੀ ਤਰ੍ਹਾਂ ਤਫਤੀਸ਼ ਕਰਦੀ ਹੈ, ਇਹ ਤਫਤੀਸ਼ ਕਰਦਿਆਂ ਉਸ ਨੂੰ ਜੋ ਹੈ ਗੋਲੀਆਂ ਦੇ ਜੋ ਹੈ ਉਹ ਜਿਹੜੇ ਖਾਲੀ ਜਿਹੜੇ ਹੈ ਖੋਖਲ, ਜਿਹਨੂੰ ਆਪਾਂ ਸ਼ੈੱਲ ਵੀ ਕਹਿ ਦਿੰਦੇ ਹਨ, ਉਹ ਮਿਲਦੇ ਹਨ, ਜਿਸ 'ਤੇ ਇਸ ਕੇਸ ਦੇ ਵਿੱਚ ਇੱਕ ਨਵਾਂ ਹੀ ਮੋੜ ਆ ਜਾਂਦਾ ਹੈ, ਕਿਉਂਕਿ ਜੋ ਹੈ ਜਦੋਂ ਨੈਣਾ ਸਾਹਨੀ ਦੀ ਲਾਸ਼ ਨੂੰ, ਜਦੋਂ ਜਲੀ ਹੋਈ ਲਾਸ਼ ਨੂੰ ਜੋ ਹੈ ਪਹਿਲੀ ਵਾਰ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਸੀ, ਉਸ ਪੋਸਟਮਾਰਟਮ ਦੀਆਂ ਜਿਹੜੀਆਂ ਜੋ ਰਿਪੋਰਟਾਂ ਸੀ ਉਹ ਇਹ ਕਹਿੰਦੀਆਂ ਸੀ ਕਿ ਨੈਣਾ ਸਾਹਨੀ ਦੀ ਜੋ ਹੈ ਉਹ ਮੌਤ ਜੋ ਹੈ ਜਲਨ ਦੇ ਨਾਲ ਹੋ ਗਈ ਸੀ। ਪਰ ਇਸ ਹੁਣ ਜੋ ਹੈ ਖਾਲੀ ਜੋ ਹੈ ਬੰਦੂਕ ਦੀਆਂ ਗੋਲੀਆਂ ਦੇ ਜੋ ਹੈ ਖੋਖਲ ਮਿਲਣ ਦੇ ਨਾਲ ਜੋ ਹੈ ਇਸ ਕੇਸ ਦੇ ਵਿੱਚ ਇੱਕ ਨਵਾਂ ਹੀ ਮੋੜ ਆ ਜਾਂਦਾ ਹੈ। ਪੁਲਿਸ ਇਸ ਨੂੰ ਇੱਕ ਜੋ ਹੈ ਚੰਗੀ ਤਰ੍ਹਾਂ ਕਤਲ ਦੇ ਮਾਮਲੇ ਦੇ ਤੌਰ 'ਤੇ ਵੀ ਤਫਤੀਸ਼ ਕਰਨਾ ਸ਼ੁਰੂ ਕਰਦੀ ਹੈ। ਪੁਲਿਸ ਨੂੰ ਜਦੋਂ ਹਾਈ ਕੋਰਟ ਤੋਂ ਇੰਨਾ ਪ੍ਰੈਸ਼ਰ ਆਉਂਦਾ ਹੈ ਤਾਂ ਉਹ ਲਾਸ਼ ਦਾ ਦੁਬਾਰਾ ਪੋਸਟਮਾਰਟਮ ਕਰਾਉਣ ਦੇ ਲਈ ਤਿੰਨ ਹਸਪਤਾਲ ਤੋਂ ਤਿੰਨ ਅਲੱਗ-ਅਲੱਗ ਡਾਕਟਰਾਂ ਦੀ ਜੋ ਹੈ ਉਹ ਟੀਮ ਨੂੰ ਜੋ ਹੈ ਉਹ ਇਕੱਠਾ ਕਰਦੇ ਹਨ। ਉਹਨਾਂ ਦੇ ਵਿੱਚੋਂ ਜਿਹੜੇ ਹੈ ਦੋ ਡਾਕਟਰ ਜੋ ਹੈ ਉਹ ਨੈਣਾ ਸਾਹਨੀ ਦੇ ਜੋ ਹੈ ਸਰੀਰ ਦੇ ਉੱਪਰੋਂ ਤਿੰਨ ਜਿਹੜੇ ਹੈ ਗੋਲੀਆਂ ਦੇ ਨਿਸ਼ਾਨ ਕਿਸੇ ਤਰ੍ਹਾਂ ਲੱਭ ਲੈਂਦੇ ਹਨ। ਪਹਿਲੀ ਵਾਰ ਇੱਕ ਕਤਲ ਕੇਸ ਦੇ ਵਿੱਚ DNA ਤੇ ਇਮੇਜਿੰਗ ਟੈਕਨੋਲੋਜੀ ਦੇ ਜੋ ਹੈ ਇਸਤੇਮਾਲ ਕੀਤਾ ਗਿਆ ਸੀ, ਜਿਸ ਤੋਂ ਜੋ ਹੈ ਇਹ ਜੋ ਹੈ ਪਤਾ ਲੱਗ ਗਿਆ ਸੀ ਕਿ ਇਹ ਲਾਸ਼ ਨੈਣਾ ਸਾਹਨੀ ਦੀ ਹੀ ਹੈ, ਕਿਉਂਕਿ ਜੋ ਹੈ ਨੈਣਾ ਸਾਹਨੀ ਦਾ ਦੋਸਤ ਕਰੀਮ ਸੀ, ਉਸਨੇ ਜੋ ਹੈ ਨੈਣਾ ਸਾਹਨੀ ਦੀ ਜੋ ਬੋਡੀ ਨੂੰ ਉਹ ਜਸਟ ਇਹ ਦੇਖ ਕੇ ਪਛਾਣਿਆ ਸੀ ਕਿ ਹੱਥ ਦੀ ਮੁੰਦੀ, ਜੋ ਕਿ ਇੱਕ ਪੁਲਿਸ ਲਈ ਠੋਸ ਸਬੂਤ ਕੋਈ ਨਹੀਂ ਕੋਰਟ ਦੇ ਵਿੱਚ ਸਾਬਿਤ ਹੋਣ ਵਾਲਾ ਸੀ। ਹੁਣ ਪੁਲਿਸ ਨੂੰ ਪਤਾ ਲੱਗ ਗਿਆ ਸੀ ਕਿ ਇਹ ਜੋ ਹੈ ਲਾਸ਼ ਨੈਣਾ ਸਾਹਨੀ ਦੀ ਹੈ ਤੇ ਇਸ ਦਾ ਕਤਲ ਜੋ ਹੈ ਉਹ Sushil Kumar ਨੇ ਕੀਤਾ ਹੈ। ਹੁਣ Sushil Kumar ਜੋ ਹੈ ਉਹ ਜਦੋਂ ਹੋਮ ਗਾਰਡ ਦੇ ਪੁਲਿਸ ਵਾਲੇ ਨੂੰ ਫੋਨ ਕਰਨ ਦੇ ਟਾਈਮ ਤੋਂ ਹੀ ਭੱਜ ਗਿਆ ਸੀ। ਉਸਨੇ ਜੋ ਹੈ ਆਪਣੀ ਪਹਿਲੀ ਰਾਤ ਜੋ ਹੈ ਗੁਜਰਾਤ ਭਵਨ ਦੇ ਇੱਕ ਵੱਡੇ ਅਫਸਰ ਦੇ ਜੋ ਹੈ ਘਰ ਦੇ ਵਿੱਚ ਗੁਜ਼ਾਰੀ। ਉੱਥੋਂ ਟੈਕਸੀ ਲੈ ਕੇ ਜੈਪੁਰ ਚਲਾ ਜਾਂਦਾ ਹੈ ਤੇ ਜੈਪੁਰ ਤੋਂ ਜੋ ਹੈ ਉਹ ਜੋ ਹੈ ਫਲਾਈਟ ਲੈ ਕੇ ਜੋ ਹੈ ਉਹ ਮਦਰਾਸ ਪਹੁੰਚ ਜਾਂਦਾ ਹੈ। ਮਦਰਾਸ ਪਹੁੰਚਦਿਆਂ ਹੀ ਉਹ ਆਪਣਾ ਹੁਲੀਆ ਬਦਲ ਲੈਂਦਾ ਹੈ। ਉੱਥੇ ਆ ਕੇ ਆਪਣੇ ਸਿਰ ਦੇ ਵਾਲ ਕਟਵਾ ਦਿੰਦਾ ਹੈ, ਆਪਣੀ ਦਾੜ੍ਹੀ ਕਟਵਾ ਦਿੰਦਾ ਹੈ, ਕਲੀਨ ਸ਼ੇਵ ਹੋ ਜਾਂਦਾ ਹੈ, ਗੰਜਾ ਹੋ ਜਾਂਦਾ ਹੈ, ਜਿਸ 'ਤੇ ਜੋ ਹੈ ਉਸ ਨੂੰ ਜੋ ਹੈ ਪਛਾਣਿਆ ਨਾ ਜਾ ਸਕੇ। ਹੁਣ ਪੁਲਿਸ ਸੀ ਜੋ ਉਹ Sushil Kumar ਦੀ ਭਾਲ ਪੂਰੇ ਭਾਰਤ ਦੇ ਵਿੱਚ ਕਰਨਾ ਸ਼ੁਰੂ ਕਰ ਦਿੰਦੀ ਹੈ, ਪਰ ਜੋ ਇਸ ਕੇਸ ਦਾ ਜਿਹੜਾ ਇੱਕ ਚਸ਼ਮਦੀਦ ਜੋ ਗਵਾਹ ਸੀ ਹੋਮਗਾਰਡ ਤੇ ਜੋ ਹੈ ਉਹ ਆਪਣੇ ਬਿਆਨਾਂ ਦੇ ਵਿੱਚ ਇਹ ਦਰਜ ਕਰਾਉਂਦਾ ਹੈ ਕਿ ਕਿਵੇਂ ਉਸ ਨੇ ਦੇਖਿਆ ਕਿ Sushil Kumar ਤੇ ਉਸ ਦਾ ਜਿਹੜਾ ਦੋਸਤ ਸੀ ਉਹ ਕਿਵੇਂ ਉਸ ਲਾਸ਼ ਨੂੰ ਜਲਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਕੇਸ ਦਾ ਜੋ ਹੈ ਸਾਰਾ ਭਾਰ ਪੁਲਿਸ ਜੋ ਹੈ ਕੇਸ਼ਵ ਕੁਮਾਰ, ਜਿਹੜਾ Sushil Kumar ਦਾ ਸਾਥੀ ਸੀ, ਉਹਦੇ ਕਨਫੈਸ਼ਨ ਤੇ ਲੈ ਕੇ ਆਉਣਾ ਚਾਹੁੰਦੀ ਸੀ ਤੇ ਅਖੀਰ ਥੱਕ ਹਾਰ ਕੇ ਜੋ ਹੈ ਕੇਸ਼ਵ ਕੁਮਾਰ ਵੀ ਇੱਕ ਸਮੇਂ ਤੇ ਆ ਕੇ ਟੁੱਟ ਜਾਂਦਾ ਹੈ, ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਪੁਲਿਸ ਨੂੰ ਇਹ ਪਤਾ ਲੱਗ ਗਿਆ ਹੈ ਕਿ ਇਹ ਲਾਸ਼ ਨੈਣਾ ਸਾਹਨੀ ਦੀ ਹੈ ਤੇ Sushil Kumar ਜੋ ਹੈ ਉੱਥੋਂ ਜੋ ਹੈ ਲਾਸ਼ ਨੂੰ ਜਲਾਉਣ ਦੇ ਸਮੇਂ ਭੱਜਿਆ ਸੀ। ਉਹ ਪੁਲਿਸ ਦੇ ਕੋਲ ਜੋ ਹੈ ਆਪਣਾ ਸਾਰਾ ਗੁਨਾਹ ਕਬੂਲ ਕਰ ਲੈਂਦਾ ਤੇ ਉਹ ਦੱਸ ਦਿੰਦਾ ਹੈ ਕਿ ਕਿਵੇਂ ਜੋ ਹੈ Sushil Kumar ਉਸ ਦੇ ਕੋਲ ਉਸ ਰਾਤ ਨੂੰ ਆਇਆ, ਕਿਵੇਂ ਉਸ ਨੇ ਰੈਸਟੋਰੈਂਟ ਬੰਦ ਕੀਤਾ ਤੇ ਕਿਵੇਂ ਦੋਨਾਂ ਨੇ ਮਿਲ ਕੇ ਇਸ ਨੈਣਾ ਸਾਹਨੀ ਦੀ ਜੋ ਹੈ ਬੋਡੀ ਨੂੰ ਜੋ ਹੈ ਉਹ ਠਿਕਾਣੇ ਲਗਾਉਣ ਦੀ ਜੋ ਹੈ ਸਾਜ਼ਿਸ਼ ਘੜੀ ਸੀ।
ਹੁਣ ਜੋ ਹੈ ਪੁਲਿਸ ਜੋ ਹੈ ਉਹ Sushil Kumar ਨੂੰ ਬਹੁਤ ਹੀ ਜ਼ਿਆਦਾ ਜੋ ਹੈ, ਜਿਸ ਨੂੰ ਆਪਾਂ ਕਹਿ ਸਕਦੇ ਹਨ, ਜਾਸੂਸੀ ਤਰੀਕੇ ਨਾਲ ਵੀ ਲੱਭਣਾ ਸ਼ੁਰੂ ਕਰਦੀ ਹੈ, ਜਿਸ ਦਾ ਉਹਨਾਂ ਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ। ਪਰ ਅਖੀਰ 'ਤੇ ਆ ਕੇ ਉਹਨਾਂ ਨੂੰ ਆਪਣੇ ਕਿਸੇ ਸੂਤਰਾਂ ਤੋਂ ਪਤਾ ਲੱਗਦਾ ਹੈ ਕਿ Sushil Kumar ਜੋ ਹੈ ਉਹ ਜੋ ਹੈ ਬੈਂਗਲੌਰ ਦੇ ਵਿੱਚ ਛੁਪਿਆ ਹੋਇਆ ਹੈ। Sushil Kumar ਜੋ ਉਸ ਟਾਈਮ ਦੇ ਬਹੁਤ ਹੀ ਇੱਕ ਤਕੜੀ ਪੋਲੀਟੀਕਲ ਫਿਗਰ ਸੀ, ਜਦੋਂ ਉਸ ਨੂੰ ਇਹ ਚੀਜ਼ ਦਾ ਪਤਾ ਲੱਗਦਾ ਸੀ ਕਿ ਪੁਲਿਸ ਨੂੰ ਇਹ ਪਤਾ ਲੱਗ ਗਿਆ ਹੈ ਕਿ ਉਹ ਬੈਂਗਲੌਰ ਦੇ ਵਿੱਚ ਹੈ, ਤਾਂ ਉਹ ਆਪਣੇ ਇੱਕ ਵਕੀਲ ਦੀ ਮਦਦ ਦੇ ਨਾਲ ਜੋ ਹੈ ਉਹ ਉੱਥੇ ਦੀ ਕੋਰਟ ਦੇ ਵਿੱਚ ਇੱਕ ਐਂਟੀਸਿਪੇਟਰੀ ਬੇਲ ਦਾਇਰ ਕਰਦਾ ਹੈ ਤੇ ਉਹ ਕੋਰਟ ਨੂੰ ਕਹਿੰਦਾ ਹੈ ਕਿ ਉਸ ਨੂੰ ਪਤਾ ਹੈ ਕਿ ਉਸ ਨੂੰ ਕਿਸੇ ਝੂਠੇ ਕੇਸ ਦੇ ਵਿੱਚ ਚੱਕਿਆ ਜਾ ਸਕਦਾ ਹੈ, ਪਰ ਉਸ ਨੂੰ ਇਹ ਬੇਲ ਨਹੀਂ ਮਿਲਦੀ ਤੇ ਉਸ ਨੂੰ ਜੋ ਹੈ ਦਿੱਲੀ ਪੁਲਿਸ ਤੇ ਬੈਂਗਲੌਰ ਪੁਲਿਸ ਦੀ ਜੁਆਇੰਟ ਟੀਮ ਜੋ ਹੈ ਉਹ ਉਸ ਨੂੰ ਉੱਥੋਂ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਨੂੰ ਗ੍ਰਿਫਤਾਰ ਕਰਕੇ ਦਿੱਲੀ ਲੈ ਆਉਂਦੀ ਹੈ। ਹੁਣ ਜਦੋਂ ਉਸ ਨੂੰ ਦਿੱਲੀ ਪੁਲਿਸ ਉੱਥੋਂ ਲੈ ਆਉਂਦੀ ਹੈ ਤਾਂ ਦਿੱਲੀ ਪੁਲਿਸ ਉਸ ਦੀ ਜੋ ਹੈ ਚਾਰਜ ਸ਼ੀਟ ਰਿਕਾਰਡ 26 ਦਿਨਾਂ ਦੇ ਵਿੱਚ ਉਹ ਚਾਰਜ ਸ਼ੀਟ ਦਾਇਰ ਕਰਕੇ ਜੋ ਹੈ ਉਹ ਇਸ ਕੇਸ ਨੂੰ ਜੋ ਹੈ ਦਿੱਲੀ ਦੀ ਲੋਅਰ ਕੋਰਟ ਦੇ ਵਿੱਚ ਚਲਾਉਂਦੀ ਹੈ, ਜਿਸ 'ਤੇ ਜੋ ਹੈ ਲੋਅਰ ਕੋਰਟ ਉਸ ਨੂੰ ਜੋ ਹੈ ਫਾਂਸੀ ਦੀ ਸਜ਼ਾ ਦਿੰਦੀ ਹੈ। ਉਸ ਦੀ ਫਾਂਸੀ ਦੀ ਸਜ਼ਾ ਦਾ ਕਾਰਨ ਇਹ ਸੀ ਕਿ ਕੋਰਟ ਨੇ ਉਸ ਨੂੰ ਕਿਹਾ ਸੀ ਕਿ ਜੇ ਉਹ ਲਾਸ਼ ਨੂੰ ਜੋ ਹੈ ਚੰਗੇ ਤਰੀਕੇ ਦੇ ਨਾਲ ਜੋ ਹੈ ਡੀਲ ਕਰਦਾ, ਉਹ ਇਸ ਲਾਸ਼ ਨੂੰ ਇੰਨੇ ਗੰਦੇ ਤਰੀਕੇ ਦੇ ਨਾਲ ਤੰਦੂਰ ਦੇ ਵਿੱਚ ਸੜਾਉਣ ਦੀ ਕੋਸ਼ਿਸ਼ ਨਹੀਂ ਕਰਦਾ, ਤਾਂ ਉਹ ਉਸ ਦੀ ਜੋ ਹੈ ਸਜ਼ਾ ਨੂੰ ਘੱਟ ਵੀ ਕਰ ਸਕਦੇ ਸਨ। ਪਰ ਕਿਵੇਂ ਕਿਸੇ ਦੀ ਲਾਸ਼ ਨੂੰ ਤੰਦੂਰ ਦੇ ਵਿੱਚ ਸੜਾ ਦੇਣਾ, ਉਹ ਉਹਨਾਂ ਨੂੰ ਦਿਖਾਉਂਦਾ ਸੀ ਕਿ Sushil Kumar ਦੀ ਜੋ ਹੈ ਮਾਨਸਿਕਤਾ ਉਹ ਕੀ ਹੈ। ਹੁਣ Sushil Kumar ਜੋ ਹੈ ਉਹ ਇਸ ਕੇਸ ਨੂੰ ਹਾਈ ਕੋਰਟ ਦੇ ਵਿੱਚ ਜੋ ਹੈ ਚੈਲੰਜ ਕਰਦਾ ਹੈ, ਪਰ ਹਾਈ ਕੋਰਟ ਵੀ ਜੋ ਹੈ 4 ਸਾਲ ਕੇਸ ਜੋ ਹੈ ਹਾਈ ਕੋਰਟ ਦੇ ਵਿੱਚ ਚੱਲਣ ਤੋਂ ਬਾਅਦ Sushil Kumar ਦੀ ਇਸ ਸਜ਼ਾ ਨੂੰ ਬਰਕਰਾਰ ਰੱਖਦੀ ਹੈ ਤੇ ਇਸ ਸਜ਼ਾ ਨੂੰ ਬਰਕਰਾਰ ਰੱਖ ਕੇ ਉਸ ਨੂੰ ਫਾਂਸੀ ਦੀ ਸਜ਼ਾ ਹੀ ਦੇਣਾ ਚਾਹੁੰਦੇ ਸੀ। ਹੁਣ ਜੋ Sushil Kumar ਸੀ ਉਹ ਇਸ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਜੋ ਹੈ ਚੈਲੰਜ ਕਰਦਾ ਹੈ ਤੇ 2007 ਤੋਂ ਲੈ ਕੇ 2013 ਤੱਕ ਇਹ ਕੇਸ ਜੋ ਹੈ ਸੁਪਰੀਮ ਕੋਰਟ ਦੇ ਵਿੱਚ ਚੱਲਦਾ ਹੈ। ਉਹ ਇਸ ਕੇਸ ਨੂੰ ਜੋ ਹੈ ਬਹੁਤ ਹੀ ਇੱਕ ਮਹਿੰਗੇ ਵਕੀਲਾਂ ਤੋਂ ਜੋ ਹੈ ਆਪਣੀ ਪਹੁੰਚ ਦੇ ਨਾਲ ਲੜਵਾਉਂਦਾ ਹੈ ਤੇ ਜੇ ਇਹ ਮਹਿੰਗੇ ਵਕੀਲ ਇੱਕ ਉਸ ਨੂੰ ਜੋ ਹੈ ਮਿੱਠਾ ਫਲ ਵੀ ਦਿਖਾਉਂਦੇ ਹਨ। ਸੁਪਰੀਮ ਕੋਰਟ ਜੋ ਹੈ ਉਸ ਦੀ ਫਾਂਸੀ ਦੀ ਸਜ਼ਾ ਨੂੰ ਰੱਦ ਕਰਕੇ ਉਸ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੰਦੀ ਹੈ। ਉਹ ਉਹਨਾਂ ਦੇ ਇਹ ਕਰਨ ਦੇ ਇਹ ਕਾਰਨ ਇਹ ਸੀ ਕਿ ਉਹਨਾਂ ਦਾ ਸਭ ਤੋਂ ਪਹਿਲਾਂ ਉਹਨਾਂ ਦਾ ਜੋ ਹੈ ਰੀਜ਼ਨ ਇਹ ਸੀ, ਉਹ ਕਹਿ ਰਹੇ ਸਨ ਕਿ ਜੋ ਇਹ ਪ੍ਰੀ ਪਲੈਨਡ ਮਰਡਰ ਨਹੀਂ ਸੀ, ਇਹ ਜੋ ਹੈ ਕਤਲ ਜੋ ਹੈ ਉਸਨੇ ਗੁੱਸੇ ਦੇ ਵਿੱਚ ਕੀਤਾ, ਅਣਜਾਣੇ ਦੇ ਵਿੱਚ ਕੀਤਾ, ਉਸ ਦਾ ਕਤਲ ਕਰਨ ਦਾ ਕੋਈ ਵੀ ਇਰਾਦਾ ਨਹੀਂ ਸੀ। ਦੂਜੀ ਸਭ ਤੋਂ ਮੇਨ ਤੇ ਇੰਪੋਰਟੈਂਟ ਗੱਲ ਇਹ ਸੀ ਕਿ ਜੋ ਹੈ Sushil Kumar ਦਾ ਇਸ ਤੋਂ ਪਹਿਲਾਂ ਕੋਈ ਵੀ ਕ੍ਰਿਮੀਨਲ ਰੈਕੋਰਡ ਨਹੀਂ ਸੀ ਤੇ ਇਸ ਸਾਫ਼ ਕ੍ਰਿਮੀਨਲ ਰੈਕੋਰਡ ਦੇ ਚਲਦਿਆਂ ਵੀ ਜੋ ਹੈ ਸੁਪਰੀਮ ਕੋਰਟ ਦਾ ਇੱਕ ਕਹਿਣਾ ਸੀ ਕਿ ਜੋ ਹੈ Sushil Kumar ਕੋਈ ਪੇਸ਼ੇਵਰ ਕਾਤਲ ਨਹੀਂ ਸੀ, ਉਸਨੇ ਇਹ ਜੋ ਹੈ ਕਤਲ ਜੋ ਹੈ ਸ਼ੱਕ ਦੇ ਵਿੱਚ, ਗੁੱਸੇ ਦੇ ਵਿੱਚ ਤੇ ਅਣਜਾਣਪੁਣੇ ਦੇ ਵਿੱਚ ਕੀਤਾ।
ਹੁਣ ਇਹ ਸਾਰੀਆਂ ਚੀਜ਼ਾਂ ਦੇ 2 ਸਾਲ ਤੋਂ ਬਾਅਦ ਜੋ ਹੈ Sushil Kumar ਜੋ ਹੈ ਪਰੋਲ ਦੇ ਲਈ ਅਰਜ਼ੀ ਲਾਉਂਦਾ ਹੈ। ਉਹ ਕਹਿੰਦਾ ਹੈ ਕਿ ਉਸਨੇ ਜੋ ਹੈ ਆਲਰੇਡੀ ਜੇਲ੍ਹ ਦੇ ਵਿੱਚ 20 ਸਾਲ ਜੋ ਹੈ ਸਜ਼ਾ ਉਸਨੇ ਕੱਟ ਲਈ ਹੈ ਤੇ ਉਸ ਨੂੰ ਪਰੋਲ ਮਿਲਣੀ ਚਾਹੀਦੀ ਹੈ। ਉਸ ਨੂੰ ਪਰੋਲ ਮਿਲ ਵੀ ਜਾਂਦੀ ਹੈ, ਪਰ ਥੋੜ੍ਹੇ ਹੀ ਸਮੇਂ ਦੇ ਬਾਅਦ ਪੁਲਿਸ ਉਸ ਨੂੰ ਜੋ ਹੈ ਦੁਬਾਰਾ ਗ੍ਰਿਫਤਾਰ ਕਰ ਲੈਂਦੀ ਹੈ। ਅਖੀਰ 21 ਦਸੰਬਰ 2018 ਨੂੰ ਜੋ ਹੈ Sushil Kumar ਨੂੰ ਜੋ ਹੈ ਦਿੱਲੀ ਦੀ Tihar Jail ਤੋਂ ਰਿਹਾ ਕਰ ਦਿੱਤਾ ਜਾਂਦਾ ਹੈ। ਪੁਲਿਸ ਦਾ ਕਹਿਣਾ ਸੀ ਕਿ ਉਹ ਆਲਰੇਡੀ ਜੋ ਹੈ 20 ਤੋਂ 25 ਸਾਲ ਦੀ ਜੋ ਹੈ ਸਜ਼ਾ ਉਹ ਕੱਟ ਚੁੱਕਾ ਹੈ, ਉਸ ਨੂੰ ਆਪਣੀਆਂ ਕੀਤੀਆਂ ਗੱਲਾਂ ਦਾ ਪਛਤਾਵਾ ਹੈ ਤੇ ਉਹ ਇੱਕ ਹੁਣ ਨਵਾਂ ਇਨਸਾਨ ਹੈ। ਉਸ ਨੇ ਜੋ ਹੈ ਇਸ ਗੱਲ ਨੂੰ ਕਬੂਲ ਕੀਤਾ ਹੈ ਕਿ ਜੋ ਉਸਨੇ ਕਤਲ ਕੀਤਾ ਸੀ, ਉਸ ਦਾ ਜੇਲ੍ਹ ਦੇ ਵਿੱਚ ਰਵੱਈਆ ਬਹੁਤ ਵਧੀਆ ਸੀ, ਉਹ ਪੜ੍ਹਾਈ ਲਿਖਾਈ ਕਰਦਾ ਸੀ, ਜਿਵੇਂ ਕਿ ਹੁੰਦਾ ਹੀ ਹੈ ਇੰਡੀਆ ਦੇ ਕੋਰਟਾਂ ਦੇ ਵਿੱਚ। ਤੇ ਉਹ ਅਖੀਰ Sushil Kumar, ਜਿਹਨੇ ਆਪਣੀ ਘਰਵਾਲੀ ਨੂੰ ਤੰਦੂਰ ਦੇ ਵਿੱਚ ਸਾੜਿਆ ਸੀ, ਭੁੰਨਿਆ ਸੀ, ਉਸ ਦੇ ਉੱਪਰ ਮੱਖਣ ਸਿੱਟ ਕੇ ਉਸ ਨੂੰ ਜਾਲਿਆ ਸੀ, ਉਹ ਦਿੱਲੀ ਦੀਆਂ ਸੜਕਾਂ ਦੇ ਉੱਪਰ ਅੱਜ ਵੀ ਸ਼ਰੇਆਮ ਖੁੱਲ੍ਹੇਆਮ ਭਾਰਤ ਦੀ ਨਿਆਂ ਵਿਵਸਥਾ ਦੇ ਕਰਕੇ ਘੁੰਮ ਰਿਹਾ ਹੈ। ਕੀ ਇਹ ਸਹੀ ਸੀ ਕਿ Sushil Kumar ਦਾ ਆਪਣੀ ਘਰਵਾਲੀ 'ਤੇ ਸ਼ੱਕ ਕਰਨਾ ਜਾਂ ਉਸ ਨੂੰ ਮਾਰ ਦੇਣਾ ਸਹੀ ਸੀ, ਗਲਤ ਸੀ? ਇਹ ਤਾਂ ਹੁਣ ਜੋ ਹੈ ਗੱਲ ਭਵਿੱਖ ਦੇ ਗਰਭ ਦੇ ਵਿੱਚ ਹੀ ਹੈ। ਪਰ Sushil Kumar ਨੇ ਜੋ ਹੈ ਬਹੁਤ ਵਾਰੀ ਇਸ ਗੱਲ ਦਾ ਜੋ ਹੈ ਕਨਫੈਸ਼ਨ ਕੀਤਾ ਹੈ ਨਿਊਜ਼ ਰਿਪੋਰਟਰਾਂ ਦੇ ਅੱਗੇ ਵੀ ਕਿ ਉਸ ਨੂੰ ਉਸ ਦੀ ਜੋ ਹੈ ਗਲਤੀ ਦਾ ਬਹੁਤ ਹੀ ਜੋ ਹੈ ਅਫਸੋਸ ਹੈ। ਉਸ ਦੀ 2 ਮਿੰਟ ਦੀ ਗਲਤੀ ਨੇ ਉਸ ਦੀ ਜ਼ਿੰਦਗੀ ਦੇ 2 ਤੋਂ 3 ਦਹਾਕੇ ਉਸ ਦੀ ਜੇਲ੍ਹ ਦੇ ਵਿੱਚ ਲਵਾਏ ਤੇ ਉਹ ਲੋਕਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਉਹ ਕੋਈ ਵੀ ਬੰਦਾ ਕੋਈ ਵੀ ਆਪਣੇ ਗੁੱਸੇ 'ਤੇ ਲਗਾਮ ਰੱਖੇ ਤੇ ਗੁੱਸੇ ਦੇ ਵਿੱਚ ਕੋਈ ਵੀ ਫੈਸਲਾ ਨਾ ਲਵੇ। ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਦੱਸਣਾ। ਅੱਗੇ ਤੁਸੀਂ ਕਿਸ ਕੇਸ 'ਤੇ ਵੀਡੀਓ ਚਾਹੁੰਦੇ ਹੋ, ਉਸ ਦਾ ਵੀ ਸੁਜੈਸ਼ਨ ਦੇ ਸਕਦੇ ਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।